ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਾਫੀ ਪ੍ਰਕਾਰ ਦੀਆਂ ਤੁਹਾਨੂੰ ਗਾਵਾਂ ਦਿਖਾਉਣੇ ਸੀਨੀਵਾਲ ਕਲਾਂ ਡੇਰੀ ਫਾਰਮ ਤੇ। ਇੱਥੋਂ ਆਪਾਂ ਵੀਡੀਓ ਕਵਰ ਕਰਦੇ ਪਏ ਜਰਸੀ, ਗਰਲੈਂਡੋ, ਸਾਹੀਵਾਲ, HF, ਜਿੱਦਾਂ ਦੀ ਗਾਂ ਦੀ ਤੁਹਾਡੀ ਚੋਇਸ ਆ ਉਦਾਂ ਦੀ ਤੁਹਾਨੂੰ ਗਾਂ ਮਿਲੂਗੀ। ਟੋਟਲ ਨਗ 25 ਆ, ਬਾਕੀ ਡਿਟੇਲ ਇਨਫੋਰਮੇਸ਼ਨ ਵੀਰ ਤੋਂ ਲੈਣੇ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸ ਦਿਓ ਜੀ ਆਪਣਾ।
ਵੀਰੇ ਮੇਰਾ ਨਾਮ ਰਮਨਪ੍ਰੀਤ ਸਿੰਘ ਆ, ਪਿੰਡ ਸੀਨੀਵਾਲ ਕਲਾਂ ਹੈਗਾ, ਵੱਡਾ ਸੀਨੀਵਾਲ ਜਿਹੜਾ ਫਾਰਮ ਆ। ਸੀਨੀਵਾਲ ਕਲਾਂ ਤੋਂ 1.5 ਕਿਲੋਮੀਟਰ ਚੱਲ ਕੇ ਕਲਾਲੇ ਦੀ ਸੜਕ ਤੇ ਆਪਣਾ ਵੀਰੇ ਫਾਰਮ ਆਉਂਦਾ। ਜ਼ਿਲ੍ਹਾ ਵੀਰ ਜੀ ਆਪਣਾ ਬਰਨਾਲਾ ਗਾ। ਕਨੈਕਟ ਨੰਬਰ ਨੋਟ ਕਰ ਲਓ, 62807 13934, 62807 13934। ਹਾਂਜੀ ਵੀਰੇ, ਆਪਣਾ WhatsApp ਵੀ ਇਸੇ ਨੰਬਰ ਤੇ ਚੱਲਦਾਗਾ। ਤੁਸੀਂ WhatsApp ਦੇ ਉੱਪਰ ਵੀਰੇ ਕੋਈ ਵੀ ਮੈਨੂੰ ਮੈਸੇਜ ਭੇਜੋਗੇ, ਜਿਹੜੀ ਆਪਣੀ ਲੋਕੇਸ਼ਨ ਆ ਉਹ ਆਟੋਮੈਟਿਕ ਚਲੀ ਜਾਂਦੀ ਆ, ਆਪਦੇ ਆਪ ਲਾਈਵ ਉਹ ਆਪਦੇ ਆਪ ਚਲੀ ਜਾਂਦੀ ਆ। ਉਹ ਵੀਰੇ ਟੱਚ ਕਰਕੇ ਖੁੱਲ ਜਾਂਦੀ ਹੈਗੀ। ਉਹ ਤੁਹਾਨੂੰ ਵੀਰੇ ਜਿਹੜੀ ਲੋਕੇਸ਼ਨ ਆ ਉਹ ਸਿੱਧੀ ਫਾਰਮ ਤੇ ਲੈ ਕੇ, ਉਹ ਕਿਸੇ ਤੋਂ ਪੁੱਛਣ ਦੀ ਲੋੜ ਨਹੀਂ ਹੈਗੀ। ਇਹ ਵੀ ਬਹੁਤ ਸੌਖਾ ਕੰਮ ਕਰਿਆ ਹੋਇਆ ਹੈਗਾ ਵੀਰ ਜੀ।
ਤੇ ਜਿਹੜੀਆਂ ਗਾਵਾਂ ਕਿੰਨੀਆਂ ਤੇ ਕਿੰਨੀ ਤਰੀਕ ਨੂੰ ਵੇਚਣੀਆਂ ਵਾ?
ਵੀਰੇ 20 ਗਾਈਆਂ ਆਪਾਂ ਕੈਮਰੇ ਸਾਹਮਣੇ ਕਰਾਂਗੇ। ਟੋਟਲ ਗਾਈਆਂ 25 ਬੋਲੀਆਂ ਮੈਂ, ਪਰ ਗਾਈਆਂ ਵੀਰ ਜੀ ਵੱਧ ਲਾਵਾਂਗੇ, 27 28 ਗਾਈਆਂ ਲਾਵਾਂਗੇ ਘੱਟੋ ਘੱਟ ਇਹਦੇ ਵਿੱਚ, ਕਿਉਂਕਿ ਫਿਰ ਗਾਈਆਂ ਕੁਛ ਕੁ ਵੀਰੇ ਆਉਣ ਵਾਲੀਆਂ ਸੀ। ਮੈਂ ਕਿਹਾ ਵੀਡੀਓ ਫਿਰ ਲੇਟ ਹੁੰਦੀ ਹੈ, ਕਿਉਂਕਿ ਕੱਲ ਨੂੰ ਆਪਾਂ ਲਾਟ ਵੇਚਣਾ। ਜਿਹੜੀ ਵੀਡੀਓ ਬਣਾ ਰਹੇ ਹਾਂ ਅੱਜ 7ਵੇਂ ਮਹੀਨੇ ਦੀ 24 ਤਰੀਕ ਨੂੰ ਸਵੇਰੇ ਬਣਾ ਰਹੇ ਹਾਂ, ਤਕਰੀਬਨ 8 ਵਜੇ। ਅੱਜ ਹੀ ਲੋਡ ਕਰਾਂਗੇ।
ਜੀ।
ਅੱਜ ਕੋਈ ਵੀ ਵੀਰ ਆਉਣ ਦੀ ਕੋਸ਼ਿਸ਼ ਨਾ ਕਰੇ। ਕੱਲ ਨੂੰ 25 ਤਰੀਕ 7ਵਾਂ ਮਹੀਨਾ 2025, ਦਿਨ ਸ਼ੁੱਕਰਵਾਰ, ਜਾਣੀ ਦੀ ਕੱਲ ਨੂੰ ਵੀਰੇ 7 ਆਪਣਾ 25 ਤਰੀਕ ਨੂੰ ਦਿਨ ਸ਼ੁੱਕਰਵਾਰ ਨੂੰ ਸਵੇਰ 7 ਵਜੇ ਵੀਰ ਜੀ ਸੌਦੇ ਚਲਾ ਦਿਆਂਗੇ।
ਜੀ।
ਪ੍ਰਮਾਤਮਾ ਦੀ ਕਿਰਪਾ ਸਦਕਾ ਕੱਲਾ ਕੱਲਾ ਕਰਕੇ ਵੀਰੇ ਨਗ ਵੇਚਾਂਗੇ। ਕੋਈ ਵੀਰ ਇੱਕ ਲੈ ਜੇ, ਦੋ ਲੈ ਜੇ, ਚਾਰ ਲੈ ਜੇ, ਉਹ ਵੀਰ ਦੀ ਇੱਛਾ ਹੋਊਗੀ। ਤੇ 11 ਵਜੇ ਤੱਕ ਕੰਮ ਚੱਲੂਗਾ। ਮੇਨ ਗੱਲ ਵੀਰ ਜੀ ਧਿਆਨ ਨਾਲ ਸੁਣ ਲਓ, ਜਿਹੜੇ ਵੀਰਾਂ ਨੇ ਦੂਰੋਂ ਆਉਣਾ ਵੀਰੇ, ਇਹ ਨਾ ਸੋਚੋ ਵੀ 25 ਗਾਈਆਂ ਜਾਂ 28 ਗਾਈਆਂ ਆਪਾਂ ਲੇਟ ਚੱਲਾਂਗੇ। ਜਿਹੜੇ ਵੀਰ ਨੇ ਚੰਗੀ ਗਊ ਲੈਣੀ ਆ ਵੀਰੇ, ਗਊ ਲੈ ਕੇ ਹੀ ਜਾਣਾ ਹੈਗਾ, ਤਾਂ ਉਹਨੂੰ ਬਾਈ ਜੀ ਬਾਹਲਾ ਲੇਟ ਆਉਣ ਦੇ ਵਿੱਚ ਫਾਇਦਾ ਨਹੀਂ ਹੈਗਾ, ਕਿਉਂਕਿ ਵੀਰੇ ਅਸੀਂ 7 ਵਜੇ ਸੌਦੇ ਚਲਾ ਦੇਣੇ। ਸਾਨੂੰ ਇੰਨਾ ਕੁ ਮਾਣ ਹੈਗਾ ਵੀਰੇ ਪ੍ਰਮਾਤਮਾ ਦੀ ਕਿਰਪਾ ਸਦਕਾ, ਕਿਉਂਕਿ ਬਾਈ ਜੀ ਆਪਦਾ ਕੰਮ ਸਾਫ਼ ਕਰਦੇ ਆ, ਮਾਲ ਕੁਆਲਿਟੀਦਾਰ ਲਾਉਣੇ ਆ ਤੇ ਜਾਇਜ਼ ਭਾਅ ਚ ਲਾਉਣੇ ਆ।
ਜੀ।
ਅਸੀਂ ਵੀਰੇ ਤਕਰੀਬਨ 9 ਵਜੇ ਨੂੰ ਮਾਲ ਵੇਚ ਕੇ ਵਿਹਲੇ ਹੋ ਜਾਂਦੇ ਆ।
ਜੀ।
ਜੇ ਕੋਈ ਪੰਜ ਚਾਰ ਗਾਈਆਂ ਰਹਿ ਗਈਆਂ, ਫਿਰ ਉਹ ਤੇ ਪੰਜ ਚਾਰ ਤੇ ਆਉਣ ਦਾ ਫਾਇਦਾ ਨਹੀਂ ਹੁੰਦਾ। ਜਿਹੜੇ ਵੀਰ ਨੇ ਵਧੀਆ ਨਗ ਲਿਜਾਣਾ, ਉਹ 7 ਵਜੇ ਨੂੰ ਸਾਡੇ ਫਾਰਮ ਤੇ ਹੋਵੇ, ਜਿਹੇ ਜਿਹਾ ਮਰਜ਼ੀ ਮਾਲ ਲੈ ਕੇ ਜਾਵੇ।
ਵੈਰਾਈਟੀ ਹਰ ਇੱਕ ਪ੍ਰਕਾਰ ਦੀ ਆ।
ਵੈਰਾਈਟੀ ਵੀਰੇ ਇੱਕ ਪ੍ਰਕਾਰ ਦੀ ਹੋਊਗੀ, ਜਿਹੇ ਜੀ ਮਰਜ਼ੀ ਲੈ ਜੇ। ਤੇ ਬਾਕੀ ਤੁਸੀਂ ਵੀਰੇ ਨਾਲ ਦੇ ਆਪਾਂ ਤੋਰ ਕੇ ਦਿਖਾ ਦਿਆਂਗੇ ਮਰਵਾ।
ਸੋ ਸਟਾਰਟਿੰਗ ਦੇ ਵਿੱਚ ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਟੌਪ ਕਲਾਸ ਦੀ ਜਰਸੀ ਦਿਖਾਉਂਦੇ ਪਏ। ਰਮਣੇ ਬਾਈ, ਇਹਦੀ ਡਿਟੇਲ ਕੀ ਆ?
ਵੀਰੇ ਦੂਜਾ ਸੂਆ ਸੂ ਰਹੀ ਆ ਤੇ ਬੱਚਾ ਧਰਨ ਨੂੰ ਵੀਰੇ ਉਦਾਂ ਦਾ ਤੇ 5 ਦਿਨ ਬਾਕੀ ਪਏ ਆ।
ਜੀ। ਜੀ।
ਦੇਖੋ ਮੂੰਹ ਮੱਥੇ ਦੀ ਕੁਆਲਿਟੀ ਪਿਓਰ ਪੰਜਾਬ ਵਾਲੀ ਹੈ ਵੀਰੇ, ਚਾਹੇ ਕੌਲੀ 'ਚ ਪਾਣੀ ਪਿਆ ਲਓ। ਟੋਆ ਦੇਖੋ ਬੋਤੀ ਵਾਲੀ, ਨਿੱਕਾ ਕੰਨ, ਫੁੱਲ ਬਰੀਡ ਵਾਲਾ ਬੱਚਾ ਵੀਰੇ।
ਜੀ। ਜੀ।
ਮਾਲਕਾਂ ਦੇ ਦੱਸਣ ਦੇ ਹਿਸਾਬ ਨਾਲ ਵੀਰੇ ਇਹਦਾ 24 ਕਿਲੋ ਦੁੱਧ ਦੱਸਿਆਗਾ, ਪਰ ਬਾਈ ਜੀ ਮਾਲਕਾਂ ਨੇ 24 ਦੱਸਤਾ, ਆਪਾਂ ਚੋ ਨਹੀਂ ਲਿਆ, ਗੱਭਣ।
ਤਾਂ 24। ਜੀ।
ਅਸੀਂ ਵੀਰੇ 20 ਕਿਲੋ ਮੰਨ ਕੇ ਲਈ ਆ ਬੜੀ ਆਰਾਮਦਾਰੀ ਨਾਲ।
ਜੀ।
ਜੇ ਤਾਂ ਹੁਣ ਸਾਡੇ ਫਾਰਮ ਤੇ ਸੂਈ ਹੋਈ ਫੇਰ ਤਾਂ ਵੀਰੇ ਅਸੀਂ ਤਾਂ 20 ਚਵਾ ਦਿਆਂਗੇ, ਪਰ ਸਾਥੋਂ ਜਿਹੜੇ ਅੱਗੇ ਮਾਲਕ ਨੇ ਲਿਜਾਣੀ ਆ, ਉਹ ਵੀਰੇ ਐ ਸੋਚੇ ਵੀ ਮੈਂ ਇਹ ਤੋਂ ਕਿੰਨਾ ਦੁੱਧ ਚੋ ਲੂੰਗਾ।
ਜੀ। ਜੀ। ਜਾਇਜ਼ ਗੱਲ ਆ।
ਘਰ ਦੀ ਗਊ ਕੋਈ ਨਹੀਂ, ਵਪਾਰ ਕਰਦੇ ਆ, ਸਾਰੀਆਂ ਬਾਹਰ ਦੀਆਂ ਖਰੀਦੀਆਂ ਹੋਈਆਂ ਵੀਰੇ।
ਠੀਕ ਹੈ ਜੀ।
ਆਪਦੀ ਨਿਰਖ ਪਰਖ ਨਾਲ ਲੈ ਕੇ ਜਾਓ
ਹਾਂ, ਸਾਥੋਂ ਵੀਰੇ ਕੁਫਰ ਨਹੀਂ ਤੋਲਿਆ ਜਾਂਦਾ ਬਾਈ, ਜੇ 25 ਦੇ ਦੂ, 28 ਦੇ ਦੂਗੀ, ਉਹ ਗੱਲਾਂ ਦਾ ਵੀਰੇ ਕੋਈ ਫਾਇਦਾ ਨਹੀਂਗਾ। ਜਿਹੜੇ ਵੀਰ ਨੇ ਅੱਗੇ ਪੈਸੇ ਖਰਚਣੇ ਆ, ਆਨਲਾਈਨ ਵੀਰੇ ਅਸੀਂ ਇੱਕ ਵੀ ਗਊ ਨਹੀਂ ਦਿੰਦੇਗੇ।
ਜੀ।
ਕਿਉਂ? ਆਨਲਾਈਨ ਦਾ ਵੀਰੇ ਕੀ ਫਾਇਦਾ, ਸਾਰੀਆਂ ਚੀਜ਼ਾਂ ਨੇ ਤਾਂ ਮਿੰਟ ਦਾ ਨਹੀਂ ਪਤਾ ਲੱਗਦਾਗਾ।
ਜਾਇਜ਼ ਗੱਲ ਆ
ਇਸ ਕਰਕੇ ਵੀਰੇ ਪੈਸੇ ਤੁਸੀਂ ਖਰਚਣੇ ਆ, ਆਪਦਾ ਆਓ ਫਾਰਮ ਤੇ ਆ ਕੇ ਆਪਦੀ ਨਿਰਖੋ ਪਰਖੋ, ਚੰਗੀ ਲੱਗਦੀ ਆ ਲਿਜਾਓ, ਤਾਂ ਨਹੀਂ ਤਾਂ ਵੀਰੇ ਕੋਈ ਗੱਲ ਨਹੀਂ ਹੈ ਨਾ। ਪਰ ਬਾਕੀ ਜਾਣੀ ਇਹ ਚੀਜ਼ ਵੀਰੇ ਅਸੀਂ ਬੜੇ ਮਾਣ ਨਾਲ ਕਹਿ ਸਕਦੇ ਆ, ਤੁਸੀਂ ਜੋ ਸਾਡੇ ਫਾਰਮ ਤੇ ਆਉਣਾ ਵੀਰੇ, ਮਾਰਕੀਟ ਆਪਦੀ ਲਾਜ਼ਮੀ ਘੁੰਮ ਕੇ ਆਓ ਇੱਕ ਦਿਨ ਪਹਿਲਾਂ।
ਜੀ।
ਅੱਜ ਘੁੰਮ ਲਓ, ਤੁਹਾਡੀ ਵੀਰੇ ਮਾਰਕੀਟ ਘੁੰਮੀ ਹੋਊਗੀ।
ਜੀ
ਜਦੋਂ ਤੁਸੀਂ ਆਪਣੀਆਂ ਗਾਵਾਂ ਤੇ ਵੀਰੇ ਨਜ਼ਰ ਮਾਰੋਗੇ, ਤੁਸੀਂ ਖੜ ਖੜ ਕੇ ਦੇਖੋਗੇ ਵੀ ਹਾਂ ਬਈ ਸਾਰਾ ਮਾਲ ਸਾਂਟ ਕੇ ਲਾਇਆ ਵਾ।
ਜੀ
ਫਿਰ ਜਦੋਂ ਵੀਰੇ ਰੇਟ ਕਰਾਂਗੇ ਤਾਂ ਤੁਸੀਂ ਵੀਰੇ 5 ਤੋਂ 10 ਮਿੰਟ ਦੇ ਵਿੱਚ ਗਊ ਲੈ ਲਓਗੇ। ਆਪਣਾ ਮਾਰਕੀਟ ਦੇ ਨਾਲੋਂ ਵੀਰੇ 15 ਤੋਂ 20,000 ਰੁਪਇਆ ਰੇਟ ਲੈਸ ਹੁੰਦਾ। ਇਹ ਚੀਜ਼ ਵੀਰੇ ਸਾਡੇ ਜਾਣੀ ਦੀ ਤਜਰਬੇ ਕੱਢੇ ਹੋਏ ਨੇ। ਅਸੀਂ ਨਹੀਂ ਵੀਰੇ ਕਹਿੰਦੇ, ਜਿਹੜੇ ਗਾਹਕ ਗਊਆਂ ਲੈਂਦੇ ਨੇ ਉਹ ਆਪਦੇ ਮੂੰਹੋਂ ਮੰਨਦੇ ਵੀ ਹਾਂ ਰੇਟ ਦਾ ਫਰਕ ਹੈਗਾਗਾ, ਤੁਹਾਡਾ ਘਾਟਾ ਰੇਟ।
ਜੀ। ਜਿਹੜੀ ਇਹ ਵੱਡੀ ਵੈੜ ਦੇਖ ਰਹੇ ਹਾਂ ਜੀ ਆਪਾਂ
ਵੀਰੇ ਇਹ ਵੀ ਜਰਸੀ ਆ, ਇਹ ਬੇਮਲੂਮਾ ਜਾਣੀ ਕ੍ਰਾਸ ਪਾਣਾ ਆ ਗਿਆ ਹੈ, ਜਰਸੀ ਚ ਹੀ ਆ।
ਜੀ।
ਉਹ ਤਾਂ ਜਾਣੀ ਜ਼ਿਆਦੇ ਪਿਓਰ ਆ ਗਈ ਵੀਰੇ, ਬੁਲਬੁਲ ਦਾ ਬੱਚਾ ਆ ਗਿਆ।
ਜੀ।
ਇਹ ਵੀ ਜਰਸੀ ਚ ਆ। ਦੁੱਧ ਵੀਰੇ ਜਾਣੀ ਮਾਲਕ ਤਾਂ ਬਹੁਤ ਕੁਝ ਦੱਸਦੇ ਆ, ਪਰ ਅਸੀਂ ਇਹ ਵੀ 20 ਕਿਲੋ ਮੰਨ ਕੇ ਲਈ ਆ। ਅੱਗੇ ਜਿਹੜੇ ਵੀਰ ਨੇ ਲਿਜਾਣੀ ਹੋਊ ਵੀਰੇ, ਇੱਕ ਆਪਣਾ ਅੰਦਾਜ਼ਾ ਹੁੰਦਾ ਦੁੱਧ ਦਾ, ਇੱਕ ਅੰਦਾਜ਼ਾ ਹੁੰਦਾ, ਕਿਉਂਕਿ ਜਿਹੜੀ ਦਾ ਸੂਈ ਵੀ ਆ ਵੀਰੇ ਉਹ ਤਾਂ ਆਪਾਂ ਚਵਾ ਕੇ ਦੇਵਾਂਗੇ ਹਨਾ, ਜਿਹੜੀ ਗੱਭਣ ਉਹਦਾ ਇੱਕ ਅੰਦਾਜ਼ਾ ਹੋ ਗਿਆ।
ਵੀ ਆਪਾਂ ਜਾਇਜ਼ ਗੱਲ ਆ
ਉਹ ਅੱਗੇ ਵੀਰ ਨੇ ਦੇਖਣਾ, ਸਾਡੇ ਕੋਲੇ ਵੀਰੇ ਮੰਨ ਕੇ ਚੱਲੋ ਵੀ ਮੱਛਰ ਦੀ ਰੁੱਤ ਹੁਣ ਪੂਰਾ ਫੁੱਲ ਮਗਰ ਇੰਤਜ਼ਾਮ ਕਰਿਆਗਾ।
ਜੀ।
ਇੱਥੇ ਕਕਰੀਣਾ ਪਾਈਆਂ ਮੈਂ ਸੀ ਮਾਲ ਦੀਆਂ, ਮੈਂ ਚੋਂ ਰੰਗ ਕਰਾਈ ਜਾਂਦਾ, ਕਕਰੀਣਾ 'ਚ ਮੱਛਰ ਵੜ ਜਾਂਦਾ ਸੀ, ਕਿੰਨੀ ਤੂੰ ਤੂੰ ਲਾ ਲਾ ਕੇ ਹੰਭ ਜਾਂਦੇ ਸੀ ਵੀਰੇ। ਉਹ ਹੁਣ ਆਪਣਾ ਦੇਖਣਾ ਪਊ ਵੀ ਆਪਣਾ ਇੰਤਜ਼ਾਮ ਕਿੰਨਾ, ਆਪਾਂ ਕਿੰਨਾ ਦੁੱਧ ਚੋਲਾਂਗੇ ਵੀਰੇ, ਕੀ ਦਾਣਾ ਪਾਉਣਾਗਾ।
ਉਹ ਰਾਤ ਨੂੰ ਫੇਰ ਉੱਠ ਖੜਦਾ। ਜਾਇਜ਼ ਗੱਲ ਆ।
ਕਹਿੰਦੇ ਹੁੰਦੇ ਦੁੱਧ ਤੇ ਪੁੱਤ ਤਾਂ ਬਾਈ ਜੀ ਕਰਮਾਂ ਦਾਗਾ।
ਜਿਹੜਾ ਸਾਂਭ ਲੂ ਉਹਦੇ ਕਰਮਾਂ ਦੇ
ਹਾਂ ਬਸ ਸਾਡੇ ਫਾਰਮ ਤੋਂ ਵੀਰੇ ਗਊ ਜਾਊਗੀ। ਇੱਕ ਤਾਂ ਜੇ ਕੋਈ ਗੱਭਣ ਵੀਰ ਲਿਜਾਂਦਾ ਹੈਗਾ, ਉਹਦੇ ਵੀ ਹਾਂ ਪੇਟ ਦੇ ਵਿੱਚ ਬੱਚਾ ਹੈਗਾ, ਉਹ ਚੀਜ਼ ਦੀ ਵੀਰੇ ਜ਼ਿੰਮੇਵਾਰੀ ਚੱਕਦਾ ਸੀਨੀਵਾਲ ਕਲਾਂ ਡੇਰੀ ਫਾਰਮ।
ਜੀ।
ਤੇ ਦੂਜੀ ਵੀਰੇ ਜਿਹੜੀ ਗਾਂ ਅਸੀਂ ਸੂਈ ਵੀ ਦੇਵਾਂਗੇ, ਉਹ ਚੀਜ਼ ਦੀ ਅਸੀਂ ਵੀਰੇ ਜ਼ਿੰਮੇਵਾਰੀ ਚੱਕਦੇ ਹਾਂ ਵੀ ਹਾਂ ਬਾਈ ਜੀ ਇਹ ਤਾਜ਼ੀ ਗਊ ਹੈ, ਤੋਕੜ ਨਹੀਂ ਹੈਗੀ ਗੀ।
ਜੇਰ ਪਈ ਵੀ ਆ
ਹਾਂ ਵੀ ਹਾਂ ਜਿਹੜੀ ਵੀ, ਕਿਉਂਕਿ ਜੇ ਵੀਰੇ ਹੁਣ ਤੋਕੜਾਂ ਨੂੰ ਬੱਚੇ ਲਾ ਕੇ ਮਿਲੀ ਜਾਂਦੇ ਆ, ਉਹ ਚੀਜ਼ ਵੀਰੇ ਅਸੀਂ ਕਿਉਂ ਮੰਨਦੇ ਆ? ਕਿਉਂਕਿ ਅਸੀਂ ਆਪਦੇ ਫਾਰਮ ਤੇ ਆ ਕੇ ਸਾਡੇ ਗਾਈਆਂ ਸੂੰਦੀਆਂ ਨੇ, ਅੱਗੋਂ ਅਸੀਂ ਗੱਭਣ ਲੈ ਕੇ ਆਉਣੇ ਆ।
ਜੀ। ਤੇ
ਇਹ ਵੀਰੇ ਤਾਜ਼ੀ ਸੂਈ ਵੀ ਗਊ ਆ, ਤਾਜ਼ੀ ਸੂਈ ਵੀ ਆ, ਪਰ ਅੱਜ ਥੋੜੇ ਜਿਹੇ ਲੇਵੇ ਘੱਟ ਦਿਖਾਊਗਾ ਮਾਲ।
ਜੀ
ਆਪਾਂ ਵੀਰਾਂ ਤੋਂ ਮਾਫੀ ਚਾਹੁੰਦੇ ਆ, ਕਿਉਂਕਿ ਕੱਲ ਸਾਮੀ ਵੀਰੇ ਵੀਡੀਓ ਬਣਾਉਣੀ ਸੀ ਭਰੇ ਮਾਲ ਦੀ ਦੁੱਧ ਬਿਨਾਂ ਚੋਏ ਤੋਂ, ਕਿਉਂਕਿ ਹੁਣ ਵੀਰੇ ਕੱਲ ਲੇਟ ਹੋ ਗਏ, ਮੀਂਹ ਪੈਂਦਾ ਸੀ, ਮੌਸਮ ਨੇ ਸਾਥ ਨਹੀਂ ਦਿੱਤਾ।
ਜੀ।
ਚਲੋ ਕੋਈ ਗੱਲ ਨਹੀਂ, ਜੋ ਪ੍ਰਮਾਤਮਾ ਨੂੰ ਮੀਂਹ ਵੀ ਜ਼ਰੂਰੀ ਆ ਹਨਾ, ਸਾਰੀਆਂ ਗੱਲਾਂ ਹੀ ਨੇ। ਤੇ ਇਸ ਕਰਕੇ ਹੁਣ ਮਾਲ ਵੀਰੇ ਸਾਰੇ ਦੀ 7 ਵਜੇ ਦੀ ਚਵਾਈ ਹੋਈ ਪਿਆ, ਸਵੇਰ ਦੀ 6 ਵਜੇ ਚਵਾਈ ਕਰਨ ਲੱਗੇ ਸੀ, 7 ਵਜੇ ਯਾਨੀ ਹੁਣ ਸਾਰੀਆਂ ਖਾਲੀ ਹੋਈ ਬੈੜਾ।
ਸਵੇਰੇ
ਇਹ ਤਾਜ਼ੀ ਸੂਈ ਬੈਠ ਥੱਲੇ ਵੀਰੇ 20 ਕਿਲੋ ਦੁੱਧ ਰੈਡੀ ਆ
ਕੋਈ ਬਾਜ਼ਾਰ ਨਹੀਂ ਛੱਡੀ ਵੀ ਆਪਣੀ
ਵੀਰੇ। ਹੁਣ ਤਾਂ ਨਿਚੋੜੀ ਐ ਮੈਂ ਨਿੰਬੂ ਵਾਂਗੂ। ਇਹਦਾ ਇੱਕ ਬੈੜਾ ਤਾਂ ਵੀਰੇ ਕੱਲ ਨੂੰ ਆ ਕੇ ਦੱਸਣਗੇ ਵੀ ਅਸੀਂ ਕੀ ਆ।
ਜੈ
ਇਹਦਾ ਇੱਕ ਸੁਨੇਹਾ ਲਾਉਣ ਨੂੰ ਆ ਵੀ ਹਾਂ ਇੰਨਾ ਮਾਲ ਸਾਡੇ ਕੋਲੇ ਖੜਾਗਾ, ਵੀ ਇੰਨਾ ਮਾਲ ਸਾਡੇ ਕੋਲ ਹੈਗਾ, ਇੱਕ ਸੁਨੇਹਾ ਲਾਇਆਗਾ।
ਜੀ।
ਇਹ ਬੈਠ ਥੱਲੇ ਵੀਰੇ 20 ਕਿਲੋ ਦੁੱਧ ਆ, ਪੂਰੀ ਮਿਲਕ ਵੇਨ ਚੰਗੀ ਜਾਂਦੀ ਆ। ਤੇ ਸਾਡੇ ਕੋਲੇ ਵੀਰੇ ਤਕਰੀਬਨ ਮੇਰੇ ਹਿਸਾਬ ਨਾਲ 11-12 ਨਗ ਤਾਜ਼ੇ ਸੂਏ ਹੈਗੇ ਆ, ਕੁਛ ਕੁ ਬੈੜਾਂ ਮਗਰ ਵੀ ਸੂਈਆਂ ਖੜੀਆਂ ਨੇ।
ਜੀ। ਜੀ।
ਤੇ ਇਹਦੇ ਵਿੱਚੋਂ 6 ਮਗਰ ਬੱਸੀਆਂ ਹੈਗੀਆਂ ਬੂਟੇ, ਪੰਜ ਖਣੀ ਛੇ ਬੱਸੀਆਂ ਵੀ ਆ ਵੀਰੇ, ਚੰਗੀਆਂ ਵਧੀਆ ਸੀਮਨ ਦੀਆਂ।
ਜੀ,
ਜਿਹੜੀ ਸੂਈ ਵੀ ਬੈੜਾ ਵੀਰੇ, ਸਾਡੇ ਫਾਰਮ ਤੇ ਕੋਈ ਵੀ ਵੀਰ 2 ਟਾਈਮ 3 ਟਾਈਮ ਆਪਦੀ ਚੋਕ ਇੱਥੇ ਤਸੱਲੀ ਕਰਕੇ ਲਿਜਾ ਸਕਦਾਗਾ
ਲਿਆ ਸਕਦਾ। ਅੱਗੇ ਆਪਾਂ ਐਰ ਸ਼ਹਿਰ ਦੇਖੀਏ ਨਾ ਜਰਸੀ ਦਾ, ਹਨਾ?
ਵੀਰੇ। ਐਰ ਸੈਰ ਆ ਗਈ, ਇਹ ਮੂੰਹੋਂ ਵੀਰੇ ਖੀਰਾ ਬੱਚਾ ਗਾ, ਬਿਲਕੁਲ ਦੁੱਧ ਦੰਦੀਆਂ ਦੇ ਵਿੱਚ ਇੱਕ ਦੰਦ ਸਿੱਟਿਆ ਹਜੇ ਨੇ, ਪਹਿਲਾ ਸੂਆ ਸੂਣਾ ਕਰਮ ਵਾਲੀ ਨੇ।
ਜੀ ਜੀ
ਤੇ ਇਹ ਆਪਦੇ ਮਿੱਤਰ ਬੰਦੇ ਤੋਂ ਹੀ ਲਈ ਆ ਵੀਰੇ ਅਸੀਂ। ਸਾਡਾ ਮਿੱਤਰ ਬੰਦਾ ਜਾਣੀ ਉਹਨੇ ਆਮ ਲੈ ਕੇ ਦਿੱਤੀ ਆਪਦੇ ਪਿੰਡੋਂ, ਤੇ ਉਹ ਆਮ ਨਾਰਮਲ ਵਿਚਾਰਾ ਵਪਾਰ ਕਰਦਾ, 700 ਗਊ ਮਗਰੋਂ 2000 3000 ਲੈ ਲੈਂਦਾ।
ਜੀ
ਬਹੁਤ ਵਧੀਆ ਜਾਣੀ ਦੀ ਮਿੰਨੀ ਫਾਰਮ ਸੀਗਾ ਵੀਰ ਦਾ, ਮਾਸਟਰ ਦਾ, ਉਹ ਤੋਂ ਲਈ ਆ।
ਜੀ।
ਤੇ ਦੇਖੋ ਦੇਖੋ ਵੀਰੇ, ਖੀਰੀ ਬੱਸੀ ਨੇ ਮਿਲਕ ਵੇਨ ਕੈਸੀ ਚੰਗੀ ਚੱਕੀ ਆ ਗਈ।
ਸਰ ਦੰਦੋਂ ਖੀਰੀ ਹੈ ਇਹ
ਬਿਲਕੁਲ ਵੀਰੇ ਖੀਰੀ, ਇੱਕ ਦੰਦ ਤੋੜਤਾ ਇਹਨੇ, ਇੱਕ ਦੰਦ ਤੋੜਤਾ।
ਜੀ।
ਉਹ ਵੀਰੇ ਨੂੰ ਚਾਹੇ ਦੋਂਦੀ ਮੰਨ ਕੇ ਲੈ ਜੇ, ਪਰ ਅਸੀਂ ਵੀਰੇ ਖੀਰਿਆਂ ਦੇ ਵਿੱਚ ਲਈ ਆ ਇਹ।
ਸੋ ਵੀਰੋ ਜਿਹੜੀ ਇਹ ਬੈੜ ਆ, ਇਹ ਤਾਂ ਤੁਸੀਂ ਐਰ ਸ਼ਹਿਰ ਦੀ ਬਰੀਡ ਟੌਪ ਦੀ ਤਿਆਰ ਕਰ ਸਕਦੇ ਹੋ, ਨਾਲੇ ਜਰਸੀ ਤਿਆਰ ਕਰ ਸਕਦੇ ਹੋ।
ਜਰਸੀ ਦੀ ਕਰ ਸਕਦੇ ਆ ਵੀਰੇ। ਇਹ ਜਰਸੀ ਦੇ ਪੇਟੋਂ ਆ ਵੀਰ ਨੂੰ ਹੁਣ ਐਰ ਸੈਰ ਦਾ ਵੀਰੇ ਸੁਪਨਾ, ਉਹ ਐਰ ਸੈਰ ਤੇ ਬਹੁਤ ਕੰਮ ਕਰ ਰਿਹਾ ਹੈਗਾ, ਬਹੁਤ ਸੋਹਣਾ ਜਾਣੀ ਦੀ।
ਜਾਇਜ਼ ਗੱਲ ਆ।
ਇਹਦੇ ਸੀਮਨ ਜਿਹੜਾ ਅੱਗੇ ਉਹ ਐਰ ਸੈਰ ਦਾ ਲੱਗਿਆ, ਬਹੁਤ ਟੌਪ ਦਾ ਸੀਮਨ ਲੱਗਿਆ। ਇਹਦਾ ਆਪਾਂ ਬਾਇਓਡਾਟਾ ਡਿਟੇਲ ਸਾਰੀ ਦੇ ਦਿਆਂਗੇ। ਸੂਣ ਨੂੰ ਵੀਰੇ ਹਜੇ ਇੱਕ ਹਫ਼ਤਾ ਖੁੱਲਾ ਪਾਊਗੀ। ਝੋਲੀ ਵੀਰੇ ਬਹੁਤ ਸੋਹਣੀ ਲਾਊਗੀ ਬੱਸੀ ਵੀਰੇ, ਪਹਿਲ ਦੇ ਆਧਾਰ ਤੇ ਕੱਲ ਨੂੰ ਵਿਕੂ, ਇਹ 5 ਮਿੰਟ 'ਚ ਵਿਕਣ ਵਾਲਾ ਸੌਦਾ ਹੈਗਾ।
ਸੋ ਮਿਲਕ ਵੇਨ ਦੇਖੋ ਮੋਟੀ ਬਿਲਕੁਲ, ਰੱਸਾ ਪੈ ਵੀ ਜਾਂਦੀ ਆ ਜਮਾ।
ਹਾਂਜੀ ਹਾਂਜੀ ਹਾਂਜੀ।
ਕਿਸ
ਥਣ ਬਾਈ ਜੀ ਇਹ ਮੁੱਠੀ ਦੀ ਚਬਾਈ ਵਾਲਾ ਬਣਾਊਗੀ, ਬਹੁਤ ਸੋਹਣਾ ਬਣਾਊਗੀ। ਜੇ ਮਸ਼ੀਨੀ ਚੋਣੀਆਂ ਤਾਂ ਵੀ ਸਿਰਾ, ਤੇ ਦੁੱਧ ਵਾਲੇ ਪਾਸੇ ਨੂੰ ਵੀ ਵੀਰੇ 20 ਕਿਲੋ ਅਸੀਂ ਤਾਂ ਬਾਈ ਜੀ ਆਪਦੇ ਫਾਰਮ ਤੇ ਇਹਦਾ ਚੋਲਾਂਗੇ। ਬਾਕੀ ਜਿਹੜੇ ਵੀਰ ਨੇ ਅੱਗੇ ਲਿਜਾਣੀ ਉਹਨੇ ਆਪਦੀ ਸੇਵਾ ਦੇਖਣੀ ਮੈਂ ਕਿੰਨਾ ਚੋਊਂਗਾ। ਤੇ ਉਦੋਂ ਅੱਗੇ ਬਾਈ ਜੀ ਸੂਈ ਸਵਾਈ ਆਜੂ, ਬੂਟਾ ਕੱਢੀ ਚੱਲ ਮੜੀ ਜਲਦੀ।
ਲੈ ਆਓ ਵੀ ਬਾਹਰ ਨੂੰ।
ਬਾਕੀ ਵੀਰੇ ਜਿਹੜੀਆਂ ਬੈੜਾਂ ਹੋਰ ਇਦੋਂ ਬਿਨਾਂ ਸੀ 7 ਲੱਗਣੀਆਂ ਨੇ, ਉਹਦੇ ਵਿੱਚੋਂ ਸਾਰੀਆਂ ਵੱਡੀਆਂ HF 25 ਕਿਲੋ, 30 ਕਿਲੋ, 35 ਕਿਲੋ, ਉਹ ਵੱਡਾ ਮਾਲ ਹਜੇ ਕਾਫੀ ਲੱਗਣਾ।
ਜੀ ਜੀ
ਫਿਰ ਮੈਂ ਕਿਹਾ ਵੀਰੇ ਵੀਡੀਓ ਨੂੰ ਲੇਟ ਹੋ ਜਾਂਗੇ, ਧੁੱਪ ਹੋ ਜੂਗੀ, ਫਿਰ ਜੇ ਸ਼ਾਮ ਨੂੰ ਪਈ ਤਾਂ 2 ਘੰਟੇ ਵੀਡੀਓ ਚੱਲੀ ਨਾ, ਉਹਦਾ ਫਾਇਦਾ ਵੀ ਕੀ ਆ ਵੀਰੇ।
ਜੀ। ਜਿਹੜੀ ਇਹ ਬੈੜ ਦੇਖ ਰਹੇ ਹਾਂ ਜੀ ਆਪਾਂ,
ਇਹ ਵੀਰੇ ਤਾਜੀ ਸੂਈ ਸਵਾਈ ਆ ਵੀਰ ਜੀ, ਇਹਦੇ ਥੱਲੇ ਵੀ ਵੀਰੇ ਐ ਮੰਨੋ ਵੀ 20 ਦੇ ਘਰਾਂ 'ਚ ਹੋਊਗਾ ਵੀ ਬਿਲਕੁਲ ਵੀਰੇ ਹਾਜ਼ਰ ਆ।
20 ਕਿਲੋ ਦੁੱਧ ਹਾਜ਼ਰ ਆ।
ਬਾਕੀ ਦੁੱਧ ਦੇਖੋ ਮੱਸਰ ਦੀ ਰੋਤਾ ਬਾਈ ਜੀ, ਇਹ ਵੀ ਤਾਂ ਗਾ ਸਾਡੀ ਸੇਵਾ ਵੱਧ ਆ।
ਜੀ ਜੀ
ਕਿਉਂ ਮਾਲ ਨੂੰ ਵੀਰੇ ਸਾਡੀ ਇੱਕ ਬੰਦੇ ਦੀ ਤਾਂ ਰਾਤ ਦੀ ਡਿਊਟੀ ਹੁੰਦੀ ਆ ਧੂਈਆਂ ਤੇ, ਬਈ ਧੂਈ ਕਦੇ ਨਾ ਬੋਝੇ।
ਜੀ ਜੀ।
ਜੇ ਵੀਰੇ ਲਾਈਟ ਭੱਜਦਾ ਨਾਲ ਦੇ ਜਨਰੇਟਰ ਹੱਕਦੇ ਆ, ਕਿਉਂਕਿ ਜਿਹੜਾ ਮਹੀਨਾ 2 ਮਹੀਨੇ ਹੁੰਦੇ ਆ ਵੀਰੇ ਉਹ ਬੰਦਾ ਕਾਮਯਾਬ ਆ ਗਊਆਂ ਦੇ ਵਿੱਚ ਜਿਹਦੀ ਸੇਵਾ ਫੁੱਲ ਆ।
ਜਾਇਜ਼ ਗੱਲ ਆ, ਜੈ
ਜੇ ਲਿਆ ਕੇ ਬੰਨਤੀ ਵੀਰੇ ਥੱਲੇ ਥਾਂ ਗਿੱਲਾ ਗਾ ਤਾਂ ਵੀ ਮਸਟਰਡਸ ਦਾ ਖਤਰਾ ਗਾ। ਤੇ ਬਾਈ ਜੀ ਬਾਕੀ ਜੇ ਧੂਈ ਨਾ ਲਾਈ, ਕੱਲੇ ਪੱਖੇ ਵੀ ਕੁਛ ਨਹੀਂ ਕਰਦੇ, ਮੱਛਰ ਬਾਈ ਜੀ ਬਾਹਰ ਖੇਤਾਂ 'ਚ ਬੈਠੇ ਆ ਬਹੁਤ ਜ਼ਿਆਦਾ ਹੈਗਾ।
ਬਹੁਤ ਜ਼ਿਆਦਾ ਆ ਜਾਂਦਾ।
ਹਾਂ, ਇਸ ਕਰਕੇ ਵੀਰੇ ਫਿਰ ਥੋੜਾ ਜਿਹਾ ਜਿਹੜਾ 20-25 ਦਿਨ ਮਹੀਨਾ ਜਾਣੀ ਦੀ ਬਹੁਤ ਸੋਚ ਸਮਝ ਕੇ ਚੱਲਣਾ ਪੈਂਦਾ ਹੈਗਾ। ਜਿਹੜਾ ਦੁੱਧ ਆ ਤਾਂ ਹੀ ਅਸੀਂ ਵੀਰੇ ਜ਼ਿਆਦਾ ਬੋਲ ਰਹੇ ਆ ਵੀ ਦੁੱਧ ਸਾਡੇ ਘਰ ਦਾ ਹੀ ਆ, ਕਿਸੇ ਵੀ ਸੂਈ ਦਾ ਲਿਜਾਣਾ ਚੋ ਕੇ ਲਿਜਾਓ।
ਜਾਇਜ਼ ਗੱਲ ਆ ਯਾਰ।
ਹਾਂ,
ਤੇ ਅੱਗੇ ਆ ਗਈ ਆਪਣੇ ਕੋਲੇ ਗਾਂ ਜਿਹੜੀ ਇਹ ਦੇਖ ਰਹੇ ਆ ਜੀ।
ਇਹ ਵੀਰੇ ਇਹ ਗਰਲੈਂਡੋ ਦੇ ਵਿੱਚ ਆ ਗਈ, ਇਹ ਲਾਉਣੀਆਂ ਪੈਂਦੀਆਂ ਨੇ ਗਰਲੈਂਡੋ ਦਾ। ਬਾਕੀ ਜਿੰਨਾ ਮਾਲ ਤੁਸੀਂ ਕੈਮਰਾ ਮਰਵਾ ਦਿਓ, ਪਿਓਰ ਬੈੜਾਂ ਦਾ ਵੀਰੇ C7 ਹੀ ਲਾਵਾਂਗੇ, ਬਾਕੀ ਸਾਰਾ ਗਰਮੀ ਦੇ ਸੀਜ਼ਨ ਦੇ ਹਿਸਾਬ ਵਾਲਾ ਮਾਲ ਆ
ਜੀ। ਅੱਛਾ, ਇਹ ਗਰਲੈਂਡੋ ਕਿੰਨੇ ਟਾਈਮ ਦੀ ਕੱਚੀ ਹੈ ਜੀ?
ਵੀਰੇ। ਹਫਤਾ ਖੁੱਲਾ ਲਊਗੀ, 10 ਦਿਨ ਤੋਂ ਜਾਣੀ ਪਹਿਲਾਂ ਪਹਿਲਾਂ ਸੂਪੂਗੀ।
ਜੀ।
ਦੂਜਾ ਸੂਆ ਸੂ ਰਹੀ ਆ ਬਾਈ ਜੀ, ਦੰਦੀ ਭਰੀ ਹੋਈ ਆ, ਦੰਦੀ ਜਵਾਨ ਆ, ਸੂਆ ਪਰ ਪਿਓਰ ਓਰੀਜਨਲ ਦੂਜਾ ਗਈ।
ਅੱਛਾ,
ਚਾਹੇ ਕੋਈ ਵੀਰੇ ਨੂੰ ਤੀਜਾ ਮੰਨ ਲੇ, ਪਰ ਵੀਰੇ ਦੂਜਾ ਹੀ ਦੱਸਣਾ ਨੇ, ਬਾਹਲਾ ਨਹੀਂ ਮੰਨਣਾਗਾ।
ਦੂਜਾ ਸੂਆ, ਬੋਡੀ ਵੇਟ ਘੋੜੀ ਵਰਗੀ ਆ ਜਮਾ
ਵੀਰੇ ਫੁੱਲ ਬਾਡੀ ਵੇਟ ਵਾਲੀ ਆ। ਦੁੱਧ ਮਾਲਕ ਦਾ ਵੀਰੇ 27 28 ਦੱਸਦਾ ਸੀ, ਪਰ ਅਸੀਂ ਇਹਦਾ ਵੀ 20 ਹੀ ਮੰਨਿਆ ਵੀ ਆਹ ਸਮੇਂ ਦੇ ਵਿੱਚ 20 ਬੜਾ ਹੈਗਾ।
ਜੀ। ਜਾਇਜ਼ ਗੱਲ, ਕਿਉਂਕਿ ਰੁੱਤ ਨਹੀਂ ਮੂਹਰੇ ਇਜਾਜ਼ਤ ਦੇ ਰਹੀ
ਹਾਂਜੀ ਹਾਂ, ਪਰ ਬਾਕੀ ਵੀਰੇ ਰੇਟ ਬਿਲਕੁਲ ਕਮਾਲ ਦੇ ਹੋਣਗੇ, ਰੇਟ ਇਹੋ ਜਿਹੇ ਹੋਣਗੇ ਕੋਈ ਬਾਹਲੇ ਜਿਹੜੇ ਆ ਪੰਜ ਚਾਰ ਲਾਟ ਕੱਢਦੇ ਆ, ਵੱਡੀ ਕਮਾਈ ਵਾਸਤੇ ਨਹੀਂ ਕੱਢਦੇ ਵੀਰੇ।
ਜੀ।
ਇਹ ਤਾਂ ਇੱਕ ਵੀਰਾਂ ਦੀ ਬਸ ਕੀਲਾ ਚੱਲਣ ਵਾਲੀ ਗੱਲ ਹੁੰਦੀ, ਇੱਕ ਵੀਰਾਂ ਦੀ ਸੇਵਾ ਦੇ ਵਿੱਚ ਰਹਿਣ ਵਾਲਾ ਕੰਮ ਹੁੰਦਾਗਾ।
ਵੀ ਕੰਮ ਚੱਲੀ ਚੱਲੇ ਜੀ।
ਬਸ ਇੱਕ ਬਰਾਬਰ ਜਿਹੇ ਵਾਲੇ ਭਾਅ ਮਾਲ ਦੇਈ ਜਾਵਾਂਗੇ ਵੀਰੇ। ਯਾਨੀ ਜਿਵੇਂ ਇਹੋ ਜਿਹੀਆਂ ਬਹਿੜਾਂ ਨੇ, ਜਿੰਨਾ ਵੀਰੇ ਮਾਲ ਹੋਊਗਾ। ਬਾਕੀ ਇੱਕ ਮੇਨ ਹੋਰ ਚੀਜ਼ ਦੱਸ ਦਾਂਗਾ ਵਿੱਚ ਵੀਰੇ, ਇੱਕ ਮੈਨੂੰ ਫੋਨ ਆਇਆ ਸੀ, ਕਹਿੰਦਾ ਵੀਰੇ ਕਿ ਮੈਨੂੰ ਕਿਸੇ ਵੀਰ ਨੇ ਕਿਹਾ ਵੀ ਜਦੋਂ ਆਪਾਂ ਜਾਂਦੇ ਆ ਉੱਥੇ ਵੀ ਜਿਹੜੀਆਂ ਬਹਿੜਾਂ ਵੀਡੀਓ 'ਚ ਦਿਖਾਉਂਦਾ ਉੱਥੇ ਹੁੰਦੀਆਂ ਨਹੀਂ।
ਜੀ,
ਬਾਈ ਜੀ ਕੱਲੀ ਕੱਲੀ ਬਹਿੜ ਦੇ ਸਕਰੀਨਸ਼ਾਟ ਲੈ ਲਓ, ਜਿੰਨੀਆਂ ਕੈਮਰੇ ਸਾਹਮਣੇ 20 ਕਰੂੰਗਾ ਤੇ 5 ਹੋਰ ਆਉਣੀਆਂ ਨੇ। ਇਹਨਾਂ ਚੋਂ ਇੱਕ ਵੀ ਬਹਿੜ ਵੀਰੇ ਨਾ ਹੋਈ ਫਾਰਮ ਤੇ, ਮੈਨੂੰ 100 ਬੰਦੇ 'ਚ ਖੜ ਕੇ ਕਹਿ ਦੇ ਵੀ ਵੀਰੇ ਆ ਤੇਰੀ ਬਹਿੜ ਕਿੱਥੇ ਆ ਗਈ, ਅਸੀਂ ਉਹ ਚੀਜ਼ ਦੇ ਵੀਰੇ ਜਵਾਬਦੇਹ ਹੋਵਾਂਗੇ।
ਜਾਇਜ਼ ਗੱਲ।
ਇੱਕ ਵੀ ਬੈੜ ਨਹੀਂ ਵੀਰੇ ਸਾਡੀ ਪਹਿਲਾਂ ਵਿਕੂਗੀ, ਨਾ ਇਹ ਚੋਂ ਕੋਈ ਬਦਲੀਏ। ਇਹ ਮਾਲ ਜੇ ਹਾਂ ਵੀਰ ਵੀਰੇ ਆਊਗਾ 10 ਵਜੇ ਤਾਂ ਬਾਈ ਜੀ ਫਿਰ ਇਹ ਮਾਲ ਵਿਕਿਆ ਬਈ ਹੋਊਗਾ।
ਹਾਂ, 7 ਵਜੇ ਟਾਈਮ ਨਾ ਆਓ।
ਸਹੀ 7 ਵਜੇ ਵੀਰੇ ਮੇਰੇ ਫਾਰਮ ਤੇ ਹੋਵੇ। ਆ ਜਿਵੇਂ ਹੁਣ 20 ਕੈਮਰੇ ਸਾਹਮਣੇ ਇਹਨਾਂ ਚੋਂ ਇੱਕ ਵੀ ਪਾਸੇ ਹੋਈ ਤਾਂ ਵੀਰੇ ਮੈਂ ਉਹਨੂੰ 2 ਲੱਖ ਰੁਪਈਆ ਇਨਾਮ ਦਾ ਦੇਊਂ।
ਸੋ ਗੱਲ ਆ, ਪੈਲਸ 'ਚ ਜਾਵਾਂਗੀ 2 ਵਜੇ, ਫਿਰ ਚਾਹ ਕਿੱਥੇ ਮਿਲਣੀ ਆ
ਹਾਂਜੀ, ਨਹੀਂ ਮਿਲਣੀ ਉਹ। ਇਸ ਕਰਕੇ ਵੀਰੇ ਤਾਂ ਆਪਾਂ ਦੱਸਿਆ ਹੈਗਾ, ਕਿਉਂਕਿ ਜਿੰਨੀ ਗੱਲ ਆਪਾਂ ਨੂੰ ਸੁਣਨ ਨੂੰ ਮਿਲ ਜਾਵੇ ਉਹਦਾ ਜਵਾਬ ਦੇਣਾ ਜ਼ਰੂਰੀ ਹੁੰਦਾ ਹੈਗਾ।
ਜੀ। ਜਿਹੜੀ ਇਹ ਬੈਠ ਦੇਖ ਰਹੇ ਆ ਭਾਈ
ਵੀਰੇ ਇਹ ਵੀ ਕ੍ਰਾਸ ਦੇ ਵਿੱਚ ਆ ਗਈ, ਇਹਦਾ ਜਰਸੀ ਨਾਲ ਸਾਹੀਵਾਲ ਦਾ ਕ੍ਰਾਸ ਆ।
ਜੀ, ਤੇ ਥਣ ਬੜਾ ਭੈੜਾ ਗੁੱਲੇ ਵਾਲਾ ਹਨਾ
ਵੀਰੇ ਥਣ ਲੇਵੇ ਵਾਲਾ ਮਾਲ ਹੀ ਬਾਈ ਜੀ ਚੱਲਦਾ ਅੱਜ ਕੱਲ ਦੇ ਸਮੇਂ ਦੇ ਵਿੱਚ।
ਜੀ।
ਆਪਣੇ ਜ਼ਿਆਦਾ ਘਰਾਂ ਦੇ ਵਿੱਚ ਵੀਰੇ ਮੇਰੀਆਂ ਭੈਣਾਂ, ਮੇਰੇ ਮਾਵਾਂ ਉਹ ਧਾਰਾਂ ਚੋਂਦੀਆਂ ਨੇ।
ਜੀ।
ਤੇ ਫਿਰ ਵੀਰੇ ਤੁਹਾਨੂੰ ਪਤਾ ਹੀ ਆ ਵੀ ਗਊ ਉਹ ਚਾਹੀਦੀ ਆ ਜਿਹੜੀ ਬੰਦਾ 5 ਮਿੰਟ ਤੋਂ ਪਹਿਲਾਂ ਪਹਿਲਾਂ ਚੋ ਕੇ ਉੱਠ ਖੜੇ।
ਜੀ।
ਜੇ ਹੁਣ ਵੀਰੇ ਟੂਹਾ ਮੱਸਰੀ ਖਾਈ ਗਿਆ, ਗਿੱਟੇ ਖਵਾਤੇ ਮੱਸਰ ਨੂੰ, ਨਿੱਕੇ ਨਿੱਕੇ ਥਣ ਹੋਣ, ਗਲੋਟੇ ਥਣੀ ਹੋਵੇ, ਅੱਧਾ ਘੰਟਾ ਚਵਾਈ ਨੂੰ ਲਾਤਾ ਵੀਰੇ, ਫਿਰ ਉੱਥੇ ਸੋਭਾ ਨਹੀਂ ਮਿਲਦੀ, ਉੱਥੇ ਫਿਰ ਆਪਦੀ ਮਾਰਕੀਟ ਖਰਾਬ ਹੁੰਦੀ।
ਜੀ। ਤੇ ਗਾਵਾਂ ਜਿਹੜੇ ਲੈ ਕੇ ਆਉਂਦੇ ਆਪਾਂ, ਮੂਹਰਲੇ ਬੰਦੇ ਦਾ ਦਿਮਾਗ ਪੜ ਕੇ ਉਹ ਲੈ ਕੇ ਆਉਂਦੇ ਆ।
ਬਾਈ ਜੀ ਜਿੰਨਾ ਮਾਲ ਲੈਨੇ ਆ ਬਾਹਲਾ ਸੋਚ ਸਮਝ ਨਾਲ ਲੈਨੇ ਆ, ਕਿਉਂਕਿ ਅਸੀਂ ਇਹ ਨਹੀਂ ਵੀ ਵੇਚਣ ਵਾਲੇ ਪਾਸੇ ਨੂੰ ਕਿਸੇ ਦੀ ਜੇਬ ਚੋਂ ਪੈਸਾ ਕਢਾਉਣਾ ਬਹੁਤ ਔਖਾ ਹੈਗਾ।
ਜਾਇਜ਼ ਗੱਲ ਆ,
ਅਸੀਂ ਜਿੰਨਾ ਮਾਲ ਲਿਆਏ ਵੀਰੇ ਆਪਦੀ ਘਰ ਦੀ ਖਾਤਰ ਲਿਆਏ ਆ, ਸਾਂਟ ਕੇ ਮਾਲ ਲਿਆਏ ਆ। ਜਿਹੜਾ ਸਾਡੇ ਕੋਲੋਂ ਵੀਰਾਂ ਨੇ ਲਿਜਾਣਾ ਉਹ ਆਪਦੀ ਸੋਚ ਨਾਲ ਲੈ ਕੇ ਜਾਣ, ਅਣਜਾਣ ਬੰਦਾ ਕੋਈ ਨਾ ਆਵੇ। ਜਿਹੜਾ ਬੰਦਾ ਮਾੜਾ ਤਜਰਬਾ ਕਾਰੀਗਰ ਆਪਦੀ ਸੋਚ ਸਮਝ ਕੇ ਪੂਰਾ ਦੇਖ ਕੇ ਨਿਰਖ ਪਰਖ ਨਾਲ ਫੇਰ ਲੈ ਕੇ ਜਾਓ, ਕਿਉਂਕਿ ਵੀਰੇ ਸਾਡੇ ਕੋਲੋਂ ਤੁਸੀਂ ਇਹਨਾਂ ਚੋਂ ਸਾਂਟ ਕੇ ਲੈ ਜਾਓ। ਅਸੀਂ 25 ਗਾਈਆਂ ਵੀਰੇ 400 ਗਾਂ ਚੋਂ ਸਾਂਟੀਆਂ ਨੇ, ਤੁਸੀਂ 25 ਚੋਂ ਵੀ ਸਾਂਟੀ ਮਾਰਨੀ ਹੈ।
ਜਾਇਜ਼ ਗੱਲ। ਤੁਸੀਂ ਇਹਨਾਂ 'ਚ ਵੀ ਸਾਂਟੀ ਮਾਰੋ। ਸੋ ਗੱਲ ਵੀਰ ਦੀ ਬਹੁਤ ਵਧੀਆ ਹੈਗੀ।
ਇਹ ਚੀਜ਼
ਸਾਰੀ ਚੀਜ਼ ਦਾ ਵਪਾਰ ਕਰਦੇ ਆ, ਇਹਨਾਂ ਦਾ ਲਾਂਭਾ ਕੋਈ ਨਹੀਂ ਹੁੰਦਾ। ਜਿਹੜੀ ਆਪਾਂ ਕਹਿੰਦੇ ਵਪਾਰੀ ਨੇ ਸਾਡੇ ਨਾਲ ਠੱਗੀ ਮਾਰ ਲਈ, ਠੱਗੀ ਇਹ ਹੁੰਦਾ ਬਾਈ ਜੀ ਫੰਡਰ ਗਾਂ ਦੇ ਦੀ, ਤੇ ਦੂਜੇ ਨੰਬਰ ਤੇ ਬਾਈ ਜੀ ਜੇਲ੍ਹ ਵਿੱਚ ਸੀ ਉਹ ਦੇ ਦੀ। ਜਿਹੜੀਆਂ ਗੱਲਾਂ ਇਹਨੂੰ ਠੱਗੀ ਕਹਿ ਸਕਦੇ ਆ।
ਉਹ ਦਿੱਤੀ ਭਾਰ ਕੱਢਦੀ ਦੇਤੀ ਵੀਰੇ, ਜਾਂ ਤੋਕੜ ਨੂੰ ਬੱਚਾ ਦੇਤਾ, ਉਹ ਚੀਜ਼ਾਂ ਵੀਰੇ ਠੱਗੀ ਹੁੰਦੀਆਂ ਨੇ। ਪਰ ਦੇਖੋ ਜਾਨੀ ਅਸੀਂ ਇਹ ਦੋਨੇ ਤਿੰਨੇ ਕਿੱਲਿਆਂ ਦੇ ਵੀਰੇ ਜਾਨੀ ਗੱਲਾਂ ਦੇ ਜਾਂ ਹੈਗੀਆਂ ਜਵਾਬ ਦੇ। ਦੁੱਧ ਦੀ ਬਾਈ ਜੀ ਮਿੰਟ 5 ਦੀ ਗਾਰੰਟੀ ਹੋ।
ਹੁਣ ਜਿਵੇਂ ਗਾਂ ਗੱਭਣ ਬੰਦਾ ਲੈ ਗਿਆ, ਰੱਬ ਨਾ ਕਰੇ ਬੱਚਾ ਮਰਿਆ ਕੱਢਤਾ, ਉਹ ਆਪਣਾ ਰੱਬ ਨਾ ਕਰੇ ਵਿੱਚ ਵੜਿਆ ਵਾ।
ਹਾਂਜੀ, ਉਹਦੀ ਕੋਈ ਨਹੀਂ ਵੀਰੇ, ਉਹ ਗੱਡੀ ਗੁੱਡੀ ਪਾਉਣਾ 100 ਕੁਛ ਹੋ ਜਾਂਦਾ, ਸਾਡੇ ਨਾਲ ਵੀ ਹੋ ਜਾਂਦਾ, ਉਹ ਨਹੀਂ ਗੱਲ ਕੋਈ। ਜਾਂ ਬਾਕੀ ਵੀਰੇ ਥਾਂ ਗਿੱਲਾ ਰੱਖਦਾ ਨੂੰ ਮਸਟੈਡਸ ਚੜ ਜਾਂਦੀ ਹੈ ਗਾਂ ਨੂੰ, 100 ਕੁਛ ਆ, ਗਰਮੀ ਆ ਵਿੱਚ ਆ ਗਾਈਆਂ ਵੀਰੇ ਥਣਾਂ ਦੇ ਵਿੱਚੋਂ ਸੁਰਖੀ ਮਾਰਨ ਲੱਗ ਜਾਂਦੀਆਂ ਨੇ।
ਜੀ। ਜਾਇਜ਼ ਗੱਲ ਹੈ,
ਉਹ ਚੀਜ਼ਾਂ ਨੂੰ ਵੀਰੇ ਵਪਾਰੀ ਕਹਿੰਦੇ ਨੇ ਬਾਈ ਜੀ ਗਾਂ ਪਾਸ ਕਰਕੇ ਲਿਜਾਓ। ਅਸੀਂ ਤਾਂ ਵੀਰੇ ਆਨਲਾਈਨ ਵੇਚਦੇ ਹੀ ਨਹੀਂ, ਸਾਡੇ ਕੋਲੇ ਗਾਂ ਪਾਸ ਕਰੋ, ਖਰਚਾ ਲਿਜਾਓ, ਨਹੀਂ ਕੋਈ ਗੱਲ ਨਹੀਂ, ਸਾਡੀ ਕੋਲ ਸਾਡੇ ਕੋਲੇ ਖੜੀ ਆ।
ਜਾਇਜ਼ ਗੱਲ ਜੀ, ਜਾਇਜ਼ ਗੱਲ।
ਕਿਸੇ ਵੀ ਵਪਾਰੀ ਤੋਂ ਲੈਣੀ ਆ ਵੀਰੇ ਤਸੱਲੀ ਕਰਕੇ ਲਿਜਾਓ, ਕਿਸੇ ਤੇ ਵਿਸ਼ਵਾਸ ਨਾ ਕਰੋ।
ਜਿਹੜੀ ਇਹ ਵੱਛੀ ਦੇਖ ਰਹੇ ਆ ਬਾਈ,
ਵੀਰੇ ਇਹਦੇ ਥੱਲੇ ਹੋਊਗਾ 24 ਕਿਲੋ ਦੁੱਧ ਬਿਲਕੁਲ ਵੀਰੇ ਰੈਡੀ ਆ।
ਹੁਣ ਚੋਣ ਦਾ ਹਾਜ਼ਰ
ਇਹ ਤਾਂ ਬਾਈ ਜੀ ਹੁਣ ਦੇਖੋ ਲੇਵੇ ਦੀਆਂ ਖਾਲੀ ਨੇ ਸਾਰੀਆਂ ਬੈੜਾਂ।
ਜੀ
ਇਹਦਾ ਇੱਕ ਆਪਾਂ ਊਂ ਦਿਖਾਈਆਂ ਵੀ ਸਾਡੇ ਕੋਲ ਇੰਨਾ ਮਾਲ ਖੜਾ ਹੈਗਾ, ਜਦੋਂ ਭਰੇ ਥਣਾਂ ਚ ਹੋਈਆਂ ਵੀਰੇ ਦੱਸਣਗੀਆਂ ਵੀ ਆਪ ਬੋਲਣਗੀਆਂ ਵੀ ਅਸੀਂ ਕੀ ਆ ਗਈਆਂ।
ਜੀ, ਜਾਇਜ਼ ਗੱਲ ਹੈ।
ਹਾਂਜੀ
ਤੇ ਜਿਵੇਂ 24 ਕਿਲੋ ਚੱਲਦੀ ਪਈ, ਚੰਗਾ ਸਾਹਮਣੇ ਵਾਲਾ ਹੋਇਆ, ਪਤਾ ਨਹੀਂ ਕਿੰਨਾ ਦੁੱਧ ਚੋਲੇ ਤੋਂ।
ਵੀਰੇ ਜਾਊਗੀ, ਵਧੂਗੀ, ਹੋਰ ਵਧੂਗੀ ਦੁੱਧ ਤਾਂ।
ਜੀ
ਦੁੱਧ ਤਾਂ ਜਿੰਨਾ ਵੀ ਮਾਲ ਆ ਸਾਰਾ ਹੀ ਬੌਲੇ ਚ ਆ, ਕੋਈ 2 ਦਿਨ ਦੀ ਆ, ਕੋਈ 3 ਦਿਨ ਦੀ, ਕੋਈ 4 ਦਿਨ ਦੀ, ਕੋਈ 5 ਦਿਨ ਦੀ, ਇਸ ਤਰ੍ਹਾਂ ਦਾ ਵੀਰੇ ਮਾਲ ਸੂਆ ਸਵਾਇਆ ਹੈਗਾਗਾ, ਇਸ ਤਰ੍ਹਾਂ ਦਾ ਮਾਲ ਹੈਗਾਗਾ।
ਜੀ।
ਲਈ ਬੇਟਾ ਕੱਢੀ ਬਾਹਰ ਨੂੰ ਕਰਾ।
ਸੋ ਫਿਰ ਕਹਿਣ ਦਾ
ਇਹਨਾਂ ਵਿੱਚੋਂ ਵੀਰੇ ਬੱਸੀਆਂ ਹੁਣ ਦੇਖੀਆਂ ਮੈਂ ਨਿਸ਼ਾਨੀਆਂ ਲੱਗੀਆਂ ਵੀਆਂ, ਇਹਦੇ ਵਿੱਚੋਂ 5 ਖਣੀ 6 ਬੱਸੀਆਂ ਨੇ, ਬਹੁਤ ਟੌਪ ਦੀਆਂ ਬੱਸੀਆਂ ਨੇ।
ਜੀ। ਅੱਛਾ, HF ਦੇ ਬੱਚੇ ਵੀ ਹੈਗੀਆਂ ਮਗਰ
ਹਾਂਜੀ, ਉਦੋਂ ਅੱਗੇ ਆ ਗਿਆ ਵੀਰੇ ਦੰਦਾਂ ਦੇ ਵਿੱਚ ਬੱਚਾ, ਇਹ 2 ਦੰਦ ਬੱਚਾ ਹੈਗਾ।
ਜੀ ਜੀ
ਇਹ ਪਿਛਲੇ ਲਾਟ ਦੇ ਵਿੱਚ ਅਸੀਂ ਬਾਕੀ ਰੱਖ ਲਈ ਸੀਗੀ, ਪਿਛਲੇ ਲਾਟ 'ਚ ਬਾਕੀ ਰੱਖ ਲਈ ਸੀ।
ਜੀ
ਇਹਦੇ ਥੱਲੇ ਵੀਰੇ ਦੁੱਧ ਸਾਰਿਆਂ ਨੂੰ ਜ਼ਿਆਦੇ ਆ, ਇਹ ਥੱਲੇ 27 ਕਿਲੋ ਵੀਰੇ ਮੌਕੇ ਦਾ ਹੁਣ ਜਵਾਬ ਦੇ ਦੁੱਧ ਹੈਗਾ,
ਜੀ। 13.5 ਕਿਲੋ ਟਾਈਮ ਦਾ ਦੁੱਧ ਹਾਜ਼ਰ ਆ
ਬਿਲਕੁਲ ਹਾਜ਼ਰ ਆ ਵੀਰੇ। ਦੇਖੋ ਲੇਵੇ ਤੇ ਨਾੜਾਂ ਤੇ ਲੇਵੇ ਦੀ ਵੀਰੇ ਐਸੀ ਫਿਟਨੈਸ ਬੈਠਦੀ ਨਾ, ਜਦੋਂ ਡੰਗ ਤੇ ਬੈਠ ਆਉਂਦੀ ਆ ਵੀਰੇ ਲੱਤਾਂ ਚੌੜੀਆਂ ਕਰਕੇ ਤੁਰਦੀ ਆ।
ਜੀ। ਸਵਾਲ ਲੇਵੇ ਤੇ ਨਾੜਾਂ ਦੇਖੋ ਯਾਰ, ਕਿਆ ਬਾਤਾਂ।
ਹਾਂਜੀ,
ਇਹ ਨਹੀਂ ਕਹਿਣ ਦੀ ਗੱਲ, ਜਿਹੜੀ 26-27 ਕਿਲੋ ਨਾੜਾਂ ਹੈਗੀਆਂ ਜਿਹੜੀ ਦੇ ਉਹੀ ਕੁਛ ਕਰੂਗੀ। ਜਦੋਂ ਕਹਿੰਦੇ ਰੂਟਾਵੇਟਰ ਦੇ ਥੱਲੇ ਖੁਰਪੀਆਂ ਹੈਗੀਆਂ, ਉਹਨੇ ਆਪੇ ਬਾਣ ਵਾਹੁਣਾ ਥੱਲੇ ਯਾਰ।
ਬਾਕੀ ਵੀਰੇ ਉਹ ਬਈ ਰੰਬੇ ਘਸੇ ਵੇ ਵੀਰੇ, ਫਿਰ ਉਹ ਵਾਹਣ ਨਹੀਂ ਬਣਾਉਣਾ, ਉਹਦਾ ਤੇੜਾ ਛੱਡੀ ਜਾਊਗਾ।
ਉਹ ਐਵੇਂ ਕੰਪਨੀ ਨਿੰਦੀ ਜਾਈ, ਉਹਦਾ ਫਾਇਦਾ ਕੋਈ।
ਹਾਂ, ਉਹਦਾ ਕੋਈ ਫਾਇਦਾ ਨਹੀਂ। ਦੇਖੋ ਵੀਰੇ ਗਾਂ ਦੀ ਬਰੀਕੀ, ਲੂਈ ਲਾਈ ਸਾਰੀ ਲੇਵੇ ਦੀ ਜਿਹੜੀ ਕੁਆਲਿਟੀ ਹੈ ਇਹਦੀ ਵੀਰੇ ਬਾਹਲੀ ਕੁਆਲਿਟੀ ਜ਼ਿਆਦਾ ਜ਼ਬਰਦਸਤ ਆ। ਇਹਨੂੰ ਜਿਹੇ ਬੰਦਾ 10 ਸੂਏ ਚੋਲੇ ਇਹ ਇਦਾਂ ਹੀ ਰਹੂਗਾ ਲੇਵਾ, ਇਹ ਐ ਨਹੀਂ ਵੀ ਐ ਲਮਕਣ ਲੱਗ ਜਾਊਗਾ ਜਾਂ ਫਰਸ਼ ਤੇ ਥਣ ਬਣਾ ਲੂਗਾ, ਉਹ ਚੀਜ਼ ਨਹੀਂ।
ਕੰਪੈਕਟ ਲੇਵਾ ਰੱਖੋ ਜੀ
ਥਣ ਬਹੁਤ ਸੋਹਣਾ ਮੁੱਠੀਆ, ਚਵਾਈ ਬੜੀ ਖਬਰ ਆ ਗਈ।
ਜੀ
ਤੇ ਬਾਕੀ ਵੀਰੇ ਜਰਸੀ ਲੋਕ ਵੀਰ ਮੰਗਦੇ ਆ ਵੀ ਸਾਨੂੰ 30 ਕਿਲੋ ਵਾਲੀ ਜਰਸੀ ਲਿਆ ਦਿਓ।
ਜੀ।
ਬਾਈ ਜੀ ਕੱਢੀ ਬੂਟੇ ਵੀਰ ਮਾੜੀ ਜੀ ਵੀਰੇ, ਮਗਰ ਵੀ ਇਹਦੇ ਬੱਸੀ ਆ, ਇਹਦੇ ਮਗਰ ਵੀ ਜਰਸੀ ਦੀ ਬੱਸੀ ਆ, ਸੂਈ ਸਵਾਈ ਆ ਵੀਰੇ।
ਸੂਈ ਸਵਾਈ ਆ ਜੀ
ਵੀਰ ਤੋਂ ਤੀਜੇ ਗੇੜੇ ਦੇ ਵਿੱਚ ਬੈਠ ਲਈ ਆ, ਤੀਜੇ ਗੇੜੇ ਦੇ ਵਿੱਚ ਬੈਠ ਲਈ ਆ।
ਜੀ
ਇਹ ਪਹਿਲਾਂ ਗੱਭਣ ਲੈਂਦੇ ਸੀ, ਦਿੱਤੀ ਨਹੀਂ, ਚੰਗੇ ਫਾਰਮ ਚੋਂ ਆਈ ਆ ਬੈੜ।
ਜੀ ਜੀ।
ਬਾਅਦ ਚੋਂ ਸੂਪੀ ਸੂਈ ਤੋਂ ਬਾਅਦ ਵੀਰੇ ਵੀਰ ਨੇ ਬੌਲੀ ਖਾ ਕੇ ਫੇਰ ਬੈੜ ਦਿੱਤੀ। ਇਹ ਕੱਲੀ ਸੂਈ ਵੀ ਲਈ ਆ।
ਜੀ
ਸੂਈ ਵੀ ਕਿਉਂ ਲਈ ਆ ਵੀਰੇ? ਸਾਡੀ ਇਹ ਗੱਭਣ ਦੇਖੀ ਵੀ ਸੀ, ਸਾਨੂੰ ਪਤਾ ਵੀ ਇਹ ਵੀਰੇ ਤੋਕੜ ਨੂੰ ਬੱਚਾ ਨਹੀਂ ਲੱਗਿਆ ਵਾ।
ਤਾਂ ਲੈਤੀ ਆ, ਬਸ ਜਾਇਜ਼ ਗੱਲ ਆ।
ਇਹਦੇ ਵਿੱਚ ਇੱਕ ਨਿੱਕਾ ਮੋਟਾ ਰਿਸਕ ਰਹਿ ਗਿਆ ਵੀ ਕੁਦਰਤੀ ਜੇਰ ਦਾ ਲੜਨਾ ਹੋਵੇ, ਪਰ ਜੇ ਗਾਂ ਦੇ ਅੰਦਰ ਜੇਰ ਹੋਵੇ ਵੀਰੇ, ਗਾਂ ਪੂਛ ਚੱਕੇ ਗੰਦ ਪਿੱਲ ਮਾਰੇ, ਉਹੀ ਜੀ ਹਜੇ ਸ਼ਿਕਾਇਤ ਇਹਦੀ ਕੋਈ ਹੈ ਨਹੀਂ ਗੀ।
ਨਹੀਂ ਹੈਗੀ।
ਦੁੱਧ ਬਾਈ ਜੀ ਕਮਾਲ ਦਾ ਦੁੱਧ ਆ। ਬੈਠ ਥੱਲੇ ਹਜੇ ਮੰਨ ਕੇ ਚੱਲ ਵੀ ਆ ਚੌਥੇ ਕੁ ਦਿਨ ਥੱਲੇ ਆ ਵੀਰੇ। ਇਹਦੇ ਥੱਲੇ 12 ਕਿਲੋ ਵੀਰੇ ਡੰਗ ਦਾ ਹੋਊਗਾ, 24 ਕਿਲੋ, ਪਰ ਇਹਨੇ 24 ਤੇ ਨਹੀਂ ਖੜਨਾ ਵੀਰੇ।
24 ਕਿਲੋ ਦੁੱਧ ਹੁਣ ਹਾਜ਼ਰ
ਜੇ ਤਾਂ ਸਾਡੇ ਬਾਹਲੇ ਵੱਡੇ ਕੱਦ ਬੇਲ ਦੇ ਵਿੱਚ ਆ ਵੀਰੇ, ਬਹੁਤ ਵੱਡੀ ਬੈੜ ਆ, HF ਜਿੱਡਾ ਕੱਦ ਆ ਤਾਂ ਵੱਡੀ ਬੈੜ ਆ।
ਜੀ।
ਜੇ ਸਾਡੇ ਕੋਲ ਲਾਟ 'ਚ ਬੈਕੀ ਤਾਂ ਠੀਕ ਆ, ਨਹੀਂ ਆਉਂਦੇ ਲਾਟ 'ਚ ਇਹਦੀ 30 ਕਿਲੋ ਵੀਰੇ ਮਿਲਕਿੰਗ ਕਰਾਵਾਂਗੇ ਆਪਾਂ, ਲੈਬ ਮਿਲਕਿੰਗ।
ਜੀ। ਜੀ।
ਇੱਕ ਟਾਈਮ ਖਾਲੀ ਕਰਾਂਗੇ, ਤਿੰਨ ਟਾਈਮ ਆਪਾਂ ਚਵਾਵਾਂਗੇ, ਉਦੋਂ ਦੋ ਟਾਈਮ ਉਦੋਂ ਬਾਅਦ ਚੋਂ।
ਵੀ 30 ਕਿਲੋ ਵਾਲੀ ਬੱਚੀ ਹੈਗੀ ਆ।
ਹੈਗੀ ਆ ਵੀਰੇ, ਆਪਾਂ ਆਪਦੇ ਜੇ ਆਹ ਲਾਟ 'ਚ ਬੈਗੀ ਤਾਂ ਠੀਕ ਆ, ਨਹੀਂ ਆਪਾਂ ਜਰਸੀ ਦਾ ਵੀਰੇ ਦੁੱਧ ਦਾ ਚਵਾ ਕੇ ਦੇਵਾਂਗੇ।
ਜੀ।
ਬੱਸੀ ਵੀਰੇ ਬਹੁਤ ਕੁਆਲਿਟੀ ਦੀ ਆ ਤੇ ਇਹਦੀ ਬੱਸੀ ਦੀ 10,000 ਦੀ ਡਿਮਾਂਡ ਆਈ ਆ, ਜੇ ਬੰਦੇ ਨੇ ਕਿਸੇ ਨੇ ਕਟਾ ਕੇ ਜਾਣੀ ਹੋਵੇ।
ਜੇ ਬੱਚਾ ਇੰਨਾ ਪਿਓਰ ਆ।
ਹਾਂ, ਪਰ ਗਊ ਦਾ ਵੀਰੇ ਬੱਚਾ ਅਸਲ ਵਿੱਚ ਕਟਾਉਣਾ ਨਹੀਂ ਚਾਹੀਦਾ। ਮੈਂ ਇੱਕ ਚੀਜ਼ ਇਹ ਵੀ ਦੱਸਦਾ, ਮੇਨ ਜ਼ਰੂਰੀ ਆ, ਗਊ ਦਾ ਵੀਰੇ ਕਦੇ ਵੀ ਬੱਚਾ ਜੇ ਕਟਾਉਣਾ ਤਾਂ 20 ਦਿਨ ਬਾਈ ਜੀ ਨਾਲ ਰੱਖੋ, ਲਿਜਾਓ।
ਜਾਇਜ਼ ਗੱਲ ਆ।
ਜੇ ਗਊ ਦਾ ਵੀਰੇ ਬੱਚਾ ਆਪਾਂ ਕਟਾ ਗਏ, ਗਊ ਦਾ ਵੀਰੇ ਧਿਆਨ ਜਦੋਂ ਨਵੇਂ ਫਾਰਮ 'ਚ ਲੈ ਗਏ, ਇਹਦਾ ਧਿਆਨ ਮਗਰ ਰਹਿੰਦਾ ਵੀ ਮੇਰਾ ਬੱਚਾ ਉੱਥੇ ਰਹਿ ਗਿਆ। ਉਹ ਫਾਰਮ 'ਚ ਲਿਜਾ ਕੇ ਆਪਾਂ ਬੱਚਾ ਅਲੱਗ ਕਰ ਦਿਆਂਗੇ, ਇਹਨੂੰ ਤੇਰਾ ਮਨ ਨੂੰ ਸ਼ਾਂਤੀ ਆਊ ਵੀ ਮੇਰਾ ਬੱਚਾ ਮੇਰੇ ਨਾਲ ਆਇਆ।
ਬੱਚੇ ਚ ਰਹਿ। ਜਾਇਜ਼ ਗੱਲ ਆ।
ਚਾਹੇ ਦੂਰ ਖੜਾ ਹੋਵੇ ਵੀਰੇ, ਦੋ ਵਾਰੀ ਅੱਖਾਂ ਨਾਲ ਦੇਖ ਲਿਆ ਤਾਂ ਦੁੱਧ ਤੇ ਚੱਲੂਗੀ।
ਹਾਂ
ਨਹੀਂ ਵੀਰੇ, ਜਿਵੇਂ ਕਈ ਵਾਰੀ ਤਾਜ਼ੀ ਗਾਂ ਬੰਦਾ ਲੈ ਜਾਂਦਾ, 2-4 ਦਿਨ 'ਚ ਵੀਰੇ ਬੱਚਾ ਮਰ ਗਿਆ ਗਾਂ ਦਾ, ਜੇ ਗਊ ਥੱਲੇ ਵੀਰੇ 20 ਕਿਲੋ ਦੁੱਧ ਆ, ਉਹ 12-13 ਦੀ ਆਊ।
ਜੀ,
ਇਹ ਮੈਥੋਂ ਲਿਖਾ ਕੇ ਲੈ ਲਓ, ਕਿਸੇ ਵੀ ਗਾਂ ਦਾ ਬੱਚਾ ਮਰਦਾ 13 ਬੱਚੇ ਤੋਂ ਬਿਨਾਂ ਵੀਰੇ ਕਹਿੰਦਾ ਗਾਈਆਂ ਤੋਂ ਬੱਚੇ ਦਾ ਕਰਦੀਆਂ ਨਹੀਂ ਬਾਈ ਜੀ, ਜੇ ਚੋਣ ਵੇਲੇ ਨਹੀਂ ਕਰਦੀਆਂ, ਪਰ ਅੰਦਰ ਇਹਨਾਂ ਦੇ ਵੀ ਦਿਲ ਹੈਗਾ, ਦਿਲ ਹੈਗਾ, ਦਿਮਾਗ ਹੈਗਾ, ਬਿਲਕੁਲ ਵੀਰੇ ਕਰਦੀਆਂ ਦੁੱਧ ਗਾਈਆਂ ਲਾਜ਼ਮੀ ਕਰਦੀਆਂ ਬੱਚਾ ਮਰੇ ਤੋਂ।
ਟੁੱਟ ਜਾਂਦਾ ਦੁੱਧ। ਜਾਇਜ਼ ਗੱਲ ਹੈ। ਜੀ।
ਇਹ ਚਾਹੇ ਲੱਖ ਸਾਡੇ ਵਪਾਰੀ ਵਿੱਚ ਗਾਈਆਂ ਦੇ ਬੱਚੇ ਮਰ ਜਾਣ, ਚਾਹੇ ਲੱਖ ਅਸੀਂ ਕੁਫਰ ਤੋਲੀ ਜਾਈਏ ਵੀਰੇ, ਬੱਚੇ ਮਰੇ ਨੂੰ ਕੁਝ ਨਹੀਂ ਹੁੰਦਾ, ਹੁੰਦਾ ਬਾਈ ਜੀ, ਬਿਲਕੁਲ ਹੁੰਦਾ, ਦੁੱਧ ਘਟਦੀਆਂ ਨੇ।
ਜੀ, ਹੁੰਦਾ ਹੁਣ
ਦੁਬਾਰੇ ਤੇ ਇਹ 10-15 ਦਿਨ ਤੇ ਸੇਵਾ ਕਰਕੇ ਉੱਥੇ ਆ ਜਾਣ, ਵੱਖਰੀ ਗੱਲ ਆ।
ਜੀ। ਇਹ
ਬੱਚਾ ਕਦੇ ਨਹੀਂ ਛੱਡਣਾ ਚਾਹੀਦਾ, ਮੇਨ ਗੱਲ।
ਜਿਹੜੀ ਇਹ ਬੈੜ ਦੇਖ ਰਹੇ ਹੈ ਜੀ।
ਵੀਰੇ ਪਿਓਰ ਗਰਲੈਂਡੋ ਦੇ ਵਿੱਚ ਆ ਗਈ, ਤੁਸੀਂ ਚਾਹੇ ਇਹਨੂੰ 85% ਮੰਨ ਲਓ, ਪਰ ਕਿਉਂਕਿ ਬੰਨ ਝਾਲਰ ਥੱਲੇ ਧੁੰਨ ਮੱਥਾ ਢਲਮਾ ਕੰਨ ਤਿੱਖਾ, ਜਾਨੀ ਕੁਆਲਟੀਆਂ ਗਰਲੈਂਡੋ ਵਾਲੀਆਂ, ਤਾਹਾਂ ਤੋਂ ਪੁੜੇ ਤੋਂ ਕਈ ਗੱਲਾਂ ਇਹਦੀਆਂ ਚੱਲ ਲੁਕੋ ਕੇ ਵੀ ਰੱਖਣੀਆਂ ਪੈਂਦੀਆਂ ਨੇ, ਜਾਨੀ ਸਾਰੀਆਂ ਗਰਲੈਂਡੋ ਵਾਲੀਆਂ ਹੈਗੀਆਂ ਨੇ।
ਜੀ। ਰਲਦੇ ਮਿਲਦੇ ਹੈਗੇ ਆ
5-4 ਦਿਨ ਲਊਗੀ ਵੀਰੇ ਦੁੱਧ ਤਾਂ ਬਾਈ ਤੁਸੀਂ ਡਰਦੇ ਹੀ ਘੱਟ ਦੱਸੀ ਜਾਂਦੇ, ਦੁੱਧ ਜ਼ਿਆਦੇ ਵਾਲਾ ਮਾਲ ਆ, ਕਿਉਂਕਿ ਗਰਮੀ ਮੱਛਰ ਕਈ ਗੱਲਾਂ ਤੋਂ ਵੀਰੇ ਡਰਦੇ ਦੱਸਦੇ ਆ।
ਜੀ।
ਚਾਹੇ ਗੱਲਾਂ ਵੀਰੇ ਵੀਡੀਓ 'ਚ ਲੱਖ ਬੋਲ ਲਓ, ਬਾਅਦ ਚੋਂ ਵੀ ਵਿੱਚ ਵੀਰ ਲਾਂਭਾ ਦਿੰਦੇ ਆ, ਪਰ ਵੀਰੇ ਅਸੀਂ ਲਾਂਭਾ ਕਿਸੇ ਕਿਸਮ ਦਾ ਲੈਂਦੇ ਹੀ ਨਹੀਂਗੇ।
ਜੀ।
ਸਾਡੇ ਗੇਟੋਂ ਅੰਦਰ ਬਾਈ ਜੀ ਸਾਡੀ ਆ ਗਊ, ਗੇਟੋਂ ਬਾਹਰ ਹੋਊਗੀ, ਸਾਡੀ ਕਿਸੇ ਕਿਸਮ ਦੀ ਕੋਈ ਗਾਰੰਟੀ ਨਹੀਂ। ਤੁਹਾਡੇ ਨਾਲ ਭਰਪਣ ਤੌਰ ਤੇ ਬਾਈ ਜੀ ਯਾਰੀ ਦੋਸਤੀ ਵੱਖਰੀ ਆ ਗੱਲ ਬਾਈ, ਕੋਰੀ ਕਰਾਂਗੇ, ਕੈਮਰੇ ਤੇ ਕਰਦੇ ਆ, ਕੋਈ ਪਿੱਠ ਪਿੱਛੇ ਨਹੀਂ ਕਰਦੇਗੇ ਹਨਾ। ਕੈਮਰੇ ਤੇ ਕਹਿੰਦੇ ਆ ਵੀਰੇ ਕਿਸੇ ਨੂੰ ਸਾਡੀਆਂ ਗੱਲਾਂ ਚੰਗੀਆਂ ਲੱਗਦੀਆਂ ਆਓ, ਤੁਹਾਨੂੰ ਕੁਆਲਿਟੀ ਵਧੀਆ ਦੇਵਾਂਗੇ ਤੇ ਬਾਕੀ ਵੀਰੇ ਰੇਟ ਦੇ ਵਿੱਚ ਖਿੱਚਵੀਂ ਦੇਵਾਂਗੇ, ਨਵਾਂ ਹਾਣ ਦੇਵਾਂਗੇ, ਥਾਂਲੇ ਵਾਲੀ ਬੈਠ ਦੇਵਾਂਗੇ, ਬਾਕੀ ਤਸੱਲੀ ਤੁਸੀਂ ਕਰਨੀ ਆ।
ਜਾਇਜ਼ ਗੱਲ ਆ। ਸੋ
ਸਾਡੀ ਚੀਜ਼ ਅਸੀਂ ਇਹਨੂੰ ਸਿਉਣਾ ਬਣਾ ਕੇ ਵੇਚਣਾ।
ਜਾਇਜ਼ ਗੱਲ ਆ।
ਹਾਂਜੀ, ਉਹ ਗਰਲੈਂਡੋ ਬਾਰੇ ਥੋੜਾ ਦੱਸਣਾ ਰਹਿ ਗਿਆ ਵੀਰੇ, ਦੂਜਾ ਸੂਆ ਸੂੰਦੀ ਆ, ਉਹ ਸੇ ਦੰਦੀ ਆ, ਉਹ ਸੇ ਦੰਦ ਆ ਵੀਰੇ, ਤੇ ਦੁੱਧ ਵਾਲਾ ਪੀਸਾ ਬਾਈ ਜੀ ਹਫਤੇ ਦੇ ਵਿੱਚ ਵਿੱਚ ਬੱਚਾ ਧਰੂਗੀ, ਤੇ ਇਹ ਵੀ ਹਫਤਾ ਲਊਗੀ ਵੀਰੇ।
ਸੋ ਵੀਰੋ ਗਰਲੈਂਡੋ ਜੀ ਇਹ ਦੇਖ ਰਹੇ ਜਿਹੜੇ
ਇਹਦੇ ਥੋੜੇ ਜਿਹਾ ਉਦੋਂ ਅੱਖਰ ਘੱਟ ਆ ਗਰਲੈਂਡੋ ਚੋਂ, ਇਹਨੂੰ ਆਪਾਂ ਕਾਫੀ ਕ੍ਰੋਸ ਕਹਿ ਸਕਦੇ ਹਾਂ, ਕਿਉਂਕਿ ਬਾਨੇ ਵੀ ਘੱਟ ਆ ਵੀਰੇ, ਝਾਲਰ ਵੀ ਘੱਟ ਆ, ਤੇ ਮੱਥੇ ਤੋਂ ਵੀ ਥੋੜਾ ਜਿਹਾ ਐਚਐਫ ਚ ਮੂੰਹ ਆ ਗਿਆ ਇਹਦਾ।
ਜੀ। ਜੀ। ਜੀ।
ਇਹ ਆਪਾਂ ਕਾਫੀ ਕ੍ਰੋਸ ਚ ਕਹਿ ਸਕਦੇ, ਰੰਗ ਦੋਨਾਂ ਦੀ ਕਾਲਾ ਗਾ। ਹੁਣ ਆਮ ਬੰਦੇ ਘਰੂ ਬੰਦੇ ਨੂੰ ਵੀਰ ਨੂੰ ਜਿਹਨੂੰ ਪਰਖੋ ਪਰਖ ਕਰ ਜੂ, ਆਮ ਨਹੀਂ ਪਤਾ ਲੱਗਣਾ ਹੁਣ ਹਰ ਇੱਕ ਨੂੰ।
ਕਹਿੰਦਾ ਬਸ ਦੁੱਧ ਤੇ ਫੈਟ ਵਾਲੀ ਬੈੜ ਆ
ਹਾਂ, ਉਹ ਠੀਕ ਆ ਵੀ ਜਾਣੀ 4.5 ਦੀ ਫਾਟ ਵੀਰੇ ਰਹੂਗੀ, ਜਾਣੀ ਸੋਹਣਾ ਦੁੱਧ ਦੇਊਗੀ, 20 ਕਿਲੋ ਤੋਂ ਵੀਰੇ ਦਬਦੀ ਨਹੀਂ।
ਜੀ। ਜੀ।
ਇਹ ਵੀ ਹਫਤਾ ਖੁੱਲਾ ਪਾ ਜੂਗੀ, ਚੰਗੀ ਆ ਬੱਸੀ ਵੀਰੇ।
ਸੋਹਣੀ ਆ ਗਈ।
ਤੇ ਜਿਹੜੀ ਬਾਈ ਜੀ ਸਿਰੇ ਉਹ ਦੂਜੇ ਨੰਬਰ ਤੇ ਵਹਿੜ ਦੇਖ ਰਹੇ ਆ ਭਾਈ।
ਦੂਜੇ ਨੰਬਰ ਤੇ ਜਿਹੜੀ ਬੈਠ ਦੇਖ ਰਹੇ ਆ ਵੀਰੇ, ਜਿਉਂ ਜਿਉਂ ਇੱਧਰ ਨੂੰ ਜਾਣੀ ਆ ਕੁਆਲਿਟੀ ਵੱਧਦੀ ਜਾਣੀ ਆ।
ਜੀ। ਜੀ।
ਬਾਈ ਜੀ ਇਹ ਫੁੱਲ ਵੱਡੇ ਕੱਦ ਵੇਲ ਦੇ ਵਿੱਚ ਆ, ਫੁੱਲ ਵੱਡੇ ਕੱਦ ਵੇਲ ਦੇ ਵਿੱਚ ਘਰੂ ਵੀਰ ਤੋਂ ਲਈ ਆ ਵੀਰੇ।
ਜੀ। ਜੀ।
ਇਹ ਜਗਰਾਵਾਂ ਤੋਂ ਐ ਨੂੰ 10 ਕਿਲੋਮੀਟਰ ਤੋਂ ਆਈ ਆ। ਚਲੋ ਪਿੰਡ ਦਾ ਆਪਾਂ ਨਾਮ ਮੌਕੇ ਤੇ ਵੀ ਦੱਸ ਦਿਆਂਗੇ।
ਜੀ।
ਬਾਕੀ ਕਿਸੇ ਵੀ ਬੈਠ ਦਾ ਸਾਥੋਂ ਵੀਰ ਨੇ ਪੁੱਛਣਾ ਕਿਹੜੇ ਪਿੰਡ ਤੋਂ ਆਈ ਆ, ਕਿਹੜੇ ਮਾਲਕ ਤੋਂ ਆਈ ਆ, ਅਸੀਂ ਪਹਿਲਾਂ ਉਹਦਾ ਫੋਨ ਨੰਬਰ ਦੇ ਸਕਦੇ ਹਾਂ।
ਜੀ।
ਸੌਦਾ ਲਾਉਣ ਤੋਂ ਪਹਿਲਾਂ ਮੂਹਰੋਂ ਬੰਦਾ ਸਲੈਤੀ ਲੈ ਲੇ ਜਿਹੇ ਜੀ ਮਰਜ਼ੀ, ਅਸੀਂ ਇਹ ਵੀ ਦੇ ਸਕਦੇ ਹਾਂ, ਕਿਉਂਕਿ ਵੀਰੇ ਅਸੀਂ ਵਿਚਾਲੇ ਬੁਰਕ ਨਹੀਂ ਭਰਨਾ।
ਜੀ। ਜੀ।
ਅਸੀਂ ਹੁਣ ਕੱਲ ਨੂੰ ਵੀਰੇ 20 ਵੇਚਾਂਗੇ, ਜੇ 25 ਲਾਈਆਂ ਪ੍ਰਮਾਤਮਾ ਦੀ ਕਿਰਪਾ ਹੋਊਗੀ ਤਾਂ 20 ਵੇਚਾਂਗੇ।
ਜੀ।
3-3 ਹਜ਼ਾਰ ਕਮਾਇਆ ਤਾਂ ਵੀਰੇ 50,000 ਬੜੀ ਆਰਾਮਦਾਰੀ ਨਾਲ ਬਣ ਜੂਗਾ।
ਹੋ ਗਿਆ।
ਦੇਖੋ ਬਾਈ, ਜੇ ਫੌੜਾ ਲਵਾਂਗੇ ਤਾਂ ਵੀਰੇ ਫਿਰ ਫੌੜਾ ਤਾਂ ਚੱਲਣਾ ਨਹੀਂਗਾ ਹਨਾ, ਫਿਰ ਤਾਂ ਮੂੰਹ 'ਚ ਮੱਖੀਆਂ ਪੈਣਗੀਆਂ, ਫਿਰ ਕੰਮ ਰੁਕ ਜੂ, ਕੰਮ ਨਹੀਂ ਚੱਲਣਾ।
ਜਾਇਜ਼ ਗੱਲ ਆ
ਮੇਨ ਗੱਲ ਇਹ ਆ ਵੀਰੇ, ਇਹ ਬਹੁਤ ਵਧੀਆ ਬੰਦੇ ਤੋਂ ਲਈ ਆ, ਘਰੂ ਬੰਦੇ ਤੋਂ। ਇਹਦੀ ਦੁੱਧ ਦੀ ਸਲੈਤੀ ਬਹੁਤ ਜ਼ਿਆਦਾ ਆਈ ਆ, ਪਰ ਅਸੀਂ ਵੀਰੇ 25 ਤੋਂ 27 ਕਿਲੋ ਮੰਨ ਕੇ ਲਈ ਆ।
ਜੀ। ਵੀ ਦੁੱਧ ਵਹਿੜ 30 32 ਦਮ ਰੱਖਦੀ ਆ।
ਹਾਂ, 30-32 ਕਿਲੋ ਦਾ ਦਮ ਰੱਖਦੀ ਆ, ਪਰ ਜਿਹੜੇ ਵੀਰ ਨੇ ਲਿਜਾਣੀ ਆ, ਜੇ ਤਾਂ ਸੂਪੀ ਅਸੀਂ ਤਾਂ ਵੀਰੇ ਫਿਰ ਤਾਂ ਚਵਾ ਕੇ ਦੇ ਦਿਆਂਗੇ, ਤਾਂ ਨਹੀਂ ਵੀਰ ਅੱਗੇ ਆਦੀ ਸੇਵਾ ਦੇਖ ਲੈ ਮੈਂ ਕਿੰਨਾ ਚੋਲੂੰਗੀ।
ਜੀ।
ਪਰ ਵੀਰੇ ਜਾਣੀ ਦੀ ਇਹ ਬਹਿੜਾਂ ਚੋਂ ਅੱਡ ਖੜੀ ਦਿਸੂ ਵੀ ਮੈਂ ਹੈਗੀ ਆ।
ਮੰਨ ਲਾ ਲੇਵਾ ਲੂਵਾ, ਹੱਥੀ ਚਵਾਈ ਚਾਹੇ ਮਸ਼ੀਨੀ, ਕੱਦ ਕਾਠ।
ਹਾਂ ਵੀਰੇ, ਹੱਥੀਂ ਦਾ ਐਂ ਕਰਨੇ ਵਾਂਗੂ ਚੋਈ ਜਾਊ, ਮਸ਼ੀਨ ਵੀ ਲਾ ਲਓ ਵੀਰੇ, ਥਣ ਦੂਰਾ ਲਾਵਾਂਗੇ
ਬਾਕੀ ਮੇਨ ਗੱਲ ਜਿੰਨੀਆਂ ਵਹਿੜਾਂ ਦੇਖੀਆਂ ਸਾਰੇ ਜਾਨ ਦੇ ਵਿੱਚ ਆ।
ਵੀਰੇ। ਜਾਣ ਤੋਂ ਬਿਨਾਂ ਤਾਂ ਰੁੱਤ ਚ ਮਾਲ ਚੱਲਦਾ ਹੀ ਨਹੀਂ ਨਾ ਵੀਰੇ।
ਬਹਿ ਗਈ ਮੁੜ ਕੇ ਉੱਠਦੇ
ਗਾਈਆਂ 'ਚ ਚੱਲੇ ਬੱਸੀ ਟਾਈਪ ਵੀਰੇ ਮਾਲ ਚੱਲੂਗਾ, ਜਾਣ ਵਾਲਾ ਮਾਲ ਚੱਲੂ, ਥਣ ਲੇਵੇ ਵਾਲਾ ਮਾਲ ਚੱਲੂਗਾ।
ਜੀ।
ਕਿਉਂਕਿ ਵੀਰੇ ਹੁਣ ਵਿੱਚ ਵੀਰ ਕਹਿੰਦੇ ਸੀਨੀ ਵਾਲੇ ਆ ਬਾਈ ਜੀ, ਜਿੰਨੀਆਂ ਗਾਈਆਂ ਲਾਉਂਦਾ ਹੈਗਾ ਆਪਾਂ ਵੀਰੇ 70-70 ਗਾਈਆਂ ਵੀ ਲਾ ਕੇ ਦੇਖ ਰਹੇ। ਦੇਖੋ ਸਿਆਲ ਦੇ ਵਿੱਚ ਭਰਾਵਾਂ ਦਾ ਪਿਆਰ ਮਿਲਿਆ ਤੇ ਪ੍ਰਮਾਤਮਾ ਦੀ ਐਡੀ ਕਿਰਪਾ ਹੋਈ, ਆਪਾਂ 70-70 ਵੀ ਵੀਰੇ ਦਿਹਾੜੀ 'ਚ ਵੇਚੀਆਂ ਨੇ।
ਜੀ। ਜੀ।
ਹੁਣ ਲੋਕ ਗੱਲਾਂ ਚੱਲਦੇ ਵੀ ਸੀਨੀ ਵਾਲੇ ਜਿਹੜੇ ਇੰਨੀਆਂ ਵੇਚ ਜਾਂਦਾ ਉਹ ਵੀਰੇ, ਅਸੀਂ ਕੋਈ ਸਾਡੇ ਕੋਲ ਕਿਹੜਾ ਜਾਦੂ ਦੀ ਛੜੀ ਆ।
ਜੀ।
ਅਸੀਂ ਵੀਰੇ ਇੱਕ ਤਾਂ ਕੁਆਲਿਟੀ ਵਾਲੀ ਚੰਗੀ ਲੈਂਦੇ ਆ, ਫਿਰ ਬਾਈ ਜੀ ਗੱਡੀ ਦੀ ਡਿੱਗੀ 'ਚ ਮਾਇਆ ਰੱਖ ਕੇ ਲਿਜਾਂਦੇ ਆ ਜਾਂ ਮਾਂ ਦੇ ਖਾਤਿਆਂ 'ਚ ਹੁੰਦੀ ਆ।
ਜੀ।
ਆਪਾਂ ਨਗਦ ਕੈਸ਼ ਤੇ ਵੀਰੇ ਮਾਲ ਲੈਣਾ ਹੁੰਦਾ ਗਾ, ਰੈਲਾ ਮਿਲਣਾ ਵੀਰੇ।
ਉਹ ਰੈਲਾ ਮਿਲ ਜਾਂਦਾ।
ਹੁਣ ਜੇ ਉਧਾਰ ਲਈਏ ਤਾਂ ਵੀਰੇ ਉੱਥੇ ਫਿਰ ਲਿਪ ਕੇ ਲੈਣਾ ਪਊਗਾ, ਤੇ ਨਗਦੀ ਵੀਰੇ ਵੇਚਣਾਗਾ, ਪੂਰਾ ਆਪਦੀ ਸੋਚ ਸਮਝ ਨਾਲ ਲੈਣਾ।
ਜੀ।
ਤੇ ਕਿਉਂਕਿ ਵੀਰੇ ਲੈਣਾ ਦੂਰ ਦੂਰ ਤੱਕ ਘੁੰਮ ਕੇ ਆ, ਇਹ ਨਹੀਂ ਵੀ ਅੰਦਰ ਪਏ ਮੋਬਾਈਲਾਂ ਤੇ ਠੁੰਗਾ ਮਾਰ ਕੇ ਲੈ ਲਾਂਗੇ ਵੀਰੇ, ਫਿਰ ਕਦੇ ਨਹੀਂ ਨਫੇ ਰਹਿੰਦੇਗੇ।
ਜੀ।
ਜੇ ਆਪਾਂ ਬਾਹਰ ਫਿਰ ਤੁਰ ਕੇ ਕਦੇ ਵੀ ਸਿਆਣਿਆਂ ਦੀ ਕਹਾਵਤ ਆ ਵੀਰੇ, ਜਿੰਨੀ ਮਿਹਨਤ ਪਰਮਾਤਮਾ ਨੇ ਕਿਹਾ, ਕਹਿੰਦਾ ਵੀ ਮਿਹਨਤ ਤੇਰੀ ਰਹਿਮਤ ਮੇਰੀ, ਫਿਰ ਰਹਿਮਤ ਪਰਮਾਤਮਾ ਦੀ ਹੋਣੀ ਹੋਣੀ ਆ।
ਜਾਇਜ਼ ਗੱਲ
ਮਿਹਨਤ ਕਰੋ ਵੀਰੇ, ਮਿਹਨਤ ਨੂੰ ਫਲ ਮਿਲਣਾ ਹੀ ਮਿਲਣਾਗਾ, ਇਹੋ ਜੀ ਕੋਈ ਗੱਲ ਨਹੀਂ।
ਜੀ।
ਬਾਕੀ ਉਹ ਦੇਖੋ ਬੈਠ ਵੀਰੇ ਕੁਆਲਿਟੀਦਾਰ ਆ, ਤੇ ਜਰਸੀ ਦੇ ਵਿੱਚ ਆ ਗਈ ਵੀਰੇ।
ਜੀ, ਵੱਡੀ ਆ ਗਈ ਪੂਰੀ।
ਵੀਰੇ ਕੱਚੀ ਆ, ਹਜੇ ਇੱਕ ਹਫ਼ਤਾ ਲਊਗੀ।
ਜੀ।
ਇਹ ਮੇਰੇ ਜੱਗੂ ਮਿੱਤਰ ਤੋਂ ਲਈ ਆ। ਮੈਂ ਤਾਂ ਚਲੋ ਉਹ ਭਗਵਾਨਪੁਰੀਆ ਨਹੀਂ ਜਿਹੜਾ ਕਬੱਡੀ ਖਿਡਾਰੀ ਉਹ ਨਹੀਂ, ਪਰ ਉਹਨੂੰ ਆਮ ਬੰਦੇ ਭਗਵਾਨਪੁਰੀਆ ਹੀ ਕਹਿੰਦੇ ਹੈਗੇ।
<laughs> ਜੀ।
ਉਦਾਂ ਉਹ ਡੋਲੇ ਡੂਲੇ ਚੰਗੇ ਬਣਾ ਕੇ ਸਾਡਾ ਮਿੱਤਰ ਆ ਵੀਰ, ਤੇ ਉਹ ਸਰਪੰਚ ਸਾਹਿਬ ਵੀ ਕਹਿੰਦੇ ਨੇ ਅਸੀਂ ਉਹ ਤੋਂ ਮਿੱਤਰ ਤੋਂ ਵੀਰ ਤੋਂ ਲਈ ਆ, ਜਾਣੀ ਦੀ ਵਧੀਆ ਮਿੰਨੀ ਫਾਰਮ ਦਾ ਕੰਮ ਕਰਦਾ ਮੇਰਾ ਵੀਰ।
ਜੀ। ਜੀ।
ਦੇਖੋ ਤੁਸੀਂ ਨਾੜਾਂ ਨੂੜਾਂ ਵੀਰੇ, ਇਹ ਜਰਸੀ ਦੇ ਵਿੱਚ ਇਹ ਵੀ ਉਹੀ ਚੰਗੇ ਵੱਧ ਕੁਆਲਿਟੀ ਵਾਲਾ ਮਾਲ ਆ। ਪਰ ਜਾਣੀ ਮੈਨੂੰ ਵੀਰ ਉਹ ਕਹਿੰਦਾ ਯਾਰ ਤੁਸੀਂ ਵੀਡੀਓ ਦੁੱਧ ਘੱਟ ਬੋਲਦੇ ਨੇ ਵੀ ਤੂੰ ਇਹਦਾ 28 ਤੋਂ 30 ਬੋਲੀ, ਨਹੀਂ ਬੋਲਦਾ ਵੀਰੇ।
ਜੀ
ਅਸੀਂ 25 ਕਿਲੋ ਮੰਨ ਕੇ ਲਈ ਆ, ਅਸੀਂ 25 ਮੰਨ ਕੇ ਲਈ ਆ।
ਜੀ।
ਸਾਥੋਂ ਜਿਹੜੇ ਗਾਹਕ ਨੇ ਲਿਜਾਣੀ ਆ ਉਹ ਦੇਖ ਲਈ ਵੀ ਮੈਂ ਕਿੰਨਾ ਚੋਲੂੰਗੀ।
ਚਾਹੇ 10 ਮੰਨ ਕੇ ਲੈ ਜੀ ਯਾਰ,
10 ਮੰਨ ਕੇ ਲੈ ਜੇ, ਕੋਈ ਵਹਿਮ ਵਾਲੀ ਗੱਲ ਨਹੀਂ। ਸਾਡੇ ਕੋਲੇ ਸੂਪੀ ਵੀਰੇ ਅਸੀਂ 5 ਮਹੀਨੇ 25 ਚਵਾ ਦਿਆਂਗੇ। ਰੋਕੀ ਬੂਟੇ ਵੀਰ, ਇਹ ਤਾਂ ਬਾਈ ਜੀ ਕਰਮ ਵਾਲੀਆਂ ਪਰੀਆਂ ਨੇ, ਅਸਲ ਗਊ ਮਾਤਾ ਵੀਰੇ ਤਾਰ ਦੀਆਂ ਇਹਨਾਂ ਦੇ ਵਿੱਚ ਰਹਿੰਦਾ ਹੈਗਾ। ਠੰਡੀ ਸੀਲ ਵੀਰੇ ਇੰਨੀ ਆ ਬਾਈ ਛੱਡ ਦੇ ਬਿਲਕੁਲ ਵੀਰੇ।
ਐ ਪਤਲੀ ਚਮੜੀ ਜਾ
ਆਪਾਂ ਨਾੜਾ ਮਿਲਕ ਵੇਨ ਕੁਆਲਿਟੀ ਸਾਰਾ ਦੇਖ ਕੇ ਲੈਨੇ ਆ।
ਜੀ
ਜੇ ਉਦਾਂ ਸਾਰੀ 100 ਗੱਲ ਪੂਰੀ ਹੋਣ ਦੇ ਨਾਂ ਤੇ ਕੁਦਰਤੀ ਕੋਈ ਵੀਰੇ 100 ਬੈਡ ਮਗਰ ਇੱਕ ਖੋਟੀ ਨਿਕਲ ਜਾਓ, ਗੱਲ ਵੱਖਰੀ ਆ।
ਜੀ।
ਪਰ ਬਾਈ ਆਪਦੇ ਪੱਲੇ ਚੋਂ ਪੂਰੀ ਲੈਨੇ ਆ। ਸਾਡੇ ਕੋਲੋਂ ਸੂਪੀ ਦਾ ਵੀਰੇ ਦਾ 25 ਚਵਾ ਕੇ ਦੇਵਾਂਗੇ ਕਰ,
ਬਾਕੀ ਨਾੜਾ ਨੂੜਾ ਪਿੰਡੇ ਤੇ ਗੁੰਦੀ ਪਈ ਆ ਜਮਾ
ਬਿਲਕੁਲ ਗੁੰਦੀ ਪਈ ਆ ਵੀਰੇ ਤੇ ਪੂਰਾ ਕੁਆਲਿਟੀ ਦਾ ਮਾਲ ਆ, ਇਹ ਜੀ ਕੋਈ ਗੱਲ ਨਹੀਂ। ਪੂਰੀ ਸੋਹਣੀ ਜਰਸੀ ਆ, ਜਰਸੀ ਦਾ ਸੀਮਨ ਲੱਗਿਆ ਇਹਦੇ ਤੇ।
ਜੀ।
ਬਾਕੀ ਵੀਰੇ ਅੱਜ ਕੋਈ ਨਾ ਆਵੇ, ਬਾਕੀ ਵਿੱਚ ਵੀਰ ਕੱਲ ਨੂੰ ਸ਼ਾਮੀ ਫੋਨ ਕਰਨਗੇ, ਉਹਦਾ ਵੀ ਕੋਈ ਫਾਇਦਾ ਨਹੀਂ। ਕੱਲ ਨੂੰ ਸਵੇਰੇ ਵੀਰੇ ਬਸ ਆਪਾਂ ਮਾਲ ਵੇਚਾਂਗੇ। ਜਿਹੜੇ ਵੀਰਾਂ ਦੂਰੋਂ ਆਉਣਾ, ਸਵੇਰ 7 ਵਜੇ ਆਉਣ ਦੇ ਵਿੱਚ ਫਾਇਦਾ। ਪੰਜ ਨਾਗ ਬਾਈ ਜੀ HF ਵੱਡੀਆਂ ਬੈੜਾਂ ਦੇ ਹੋਰ ਹੈਗੇ ਨੇ ਤੇ ਦੋ ਕੁ ਕ੍ਰਾਸ ਬੈੜਾਂ ਹੋਰ ਹੈਗੀਆਂ ਨੇ।
ਜੀ। 27 28 ਨਾਗ ਹੋਣਗੇ
27 28 ਨਾਗ ਹੈਗੇ ਆ ਵੀਰੇ। 25 ਇਸ ਕਰਕੇ ਬੋਲਦੇ ਵੀ ਕੋਈ ਇੱਕ ਦੋ ਨਾਗ ਕੋਈ ਪ੍ਰੋਬਲਮ ਹੋ ਜੇ ਤਾਂ 25 ਵੀਰੇ ਜਿਵੇਂ ਬੋਲਿਆ 25 ਲੱਗਣ ਬਾਈ ਜੀ ਗਰਾਊਂਡ 'ਚ।
ਜੈ ਗੱਲ।
ਜਿੰਨਾ ਮਾਲ ਲੱਗਿਆ ਵਾ ਵੀਰੇ, ਇਹ ਚੋਂ ਇੱਕ ਵੀ ਗਊ ਪਾਸੇ ਨਹੀਂ ਹੋਊਗੀ, ਸਾਰਾ ਗਰਾਊਂਡ 'ਚ ਲੱਗੂ। ਸਵੇਰ ਕੱਲ ਨੂੰ 7 ਵਜੇ ਮਿਲਦੇ ਆ। ਬਾਕੀ ਅੰਦਰਲੇ ਮਾਲ ਤੇ ਕੈਮਰਾ ਮਰਵਾ ਦਿਓ।
ਤੇ ਜਿਹੜਾ ਬਈ ਆਪਾਂ ਅੰਦਰ ਮਾਲ ਦੇਖ ਰਹੇ ਹਾਂ ਜੀ।
ਇਹ ਵੀ ਮਾਲ ਹੈਗਾ ਵੀਰੇ, ਪਰੂਣ ਬੱਸੀ ਆ ਬਾਈ ਜੀ, ਦੋ ਦੰਦ ਦਾ ਵੀਰੇ, ਤਾਜੀ ਸੂਈ ਹੈ ਪਰਸੋਂ।
ਜੀ ਜੀ
ਦੁੱਧ ਦਾ ਹਜੇ ਵੀਰੇ ਥੱਲੇ 16 ਕਿਲੋ ਆ, ਕਿਉਂ ਬੋਲੇ ਤੋਂ ਚੱਲੀ ਆ, ਸਟਾਰਟਿੰਗ ਹੋਈ ਆ।
ਜੀ। 16 ਤੋਂ ਸਟਾਰਟਿੰਗ ਹੋਈ ਆ
ਬਹੁਤ ਸੋਹਣਾ ਬੱਚਾ ਵੀਰੇ।
ਜੀ
ਬੂਟੇ ਬੱਚਾ ਕੀ ਇਹਦੇ ਮਗਰ?
80 ਹੈ ਜੀ।
ਬੱਸੀ ਆ, ਬੱਸੀ ਆ ਵੀਰੇ ਦੇ ਮਗਰ, ਬਹੁਤ ਸੋਹਣੀ।
ਜੀ।
ਤੇ ਆਹ ਬੈਡ ਵੀਰੇ ਪਰ ਬਹੁਤ ਵਧੀਆ ਜੀ। ਦੇਖੋ ਗੱਲ ਸੁਣ ਲਓ, ਹੁਣ ਸਾਨੂੰ ਉਹ ਭਾਅ ਚ ਮਿਲ ਗਈ।
ਜੀ।
ਅਸੀਂ ਵੀਰੇ ਬੱਚਾ ਇਹ ਮੰਨ ਕੇ ਚਲੋ 70 ਦਾ ਖਰੀਦ ਲਿਆ।
ਜੀ।
ਹੁਣ ਬੈਠ ਵੀਰੇ ਜੇ ਵੇਚਣ ਨੂੰ 85 ਦੀ ਵੀ ਵੇਚ ਲਾਂਗੇ, ਪਰ ਨਹੀਂ ਵੀਰੇ ਜੇ ਸਾਡਾ ਮਾਣ ਹੀ ਨਹੀਂ ਮੰਨਦਾ, ਅਸੀਂ 75,000 ਦਾ ਬੱਚਾ ਦੇਵਾਂਗੇ, 75 ਦੀ ਦੇਵਾਂਗੇ।
ਜੀ। ਜੀ। ਜੋ 75 ਦੇ ਦੀ ਅਗਲੇ ਜੇ
ਇਹ ਕੱਲ ਨੂੰ ਵੀਰ ਲੜ ਕੇ ਲੈਣਗੇ ਬੈੜ।
ਜੀ।
ਇਹ ਵੀ ਤਾਜੀ ਬੂਟੇ ਕੱਲ ਨੂੰ, ਕੱਲ ਸ਼ਾਮੀ ਸੂਈ ਕਾ ਵਜੇ?
ਇਹ 8 ਵਜੇ ਸੂਈ ਹੈ ਜੀ।
ਰਾਤ 8 ਵਜੇ ਸੂਈ ਆ। ਰਾਤ ਵੀਰੇ ਬੌਲੇ ਚੋਂ ਖਾਲੀ ਹੋ ਗਈ ਆ, ਸਵੇਰੇ ਦੀ ਵੀ ਚੋਈ ਵੀ ਆ। ਦੁੱਧ ਬਾਈ ਜੀ ਦੇਖੋ ਸਾਡੇ ਕੋਲੇ ਆ ਲਾਟ ਤੇ ਖੜ ਗਈ ਤਾਂ 20 ਚਵਾ ਦਿਆਂਗੇ।
ਜੀ ਜੀ।
ਮੂਹਰੇ ਅਗਲੇ ਦੀ ਸੇਵਾ ਠੀਕ ਆ। ਮਣੀ ਤੋੜ ਕੇ ਦਿਖਾ ਦਿਓ ਇੱਕ ਵਾਰ, ਇੱਕ ਵਾਰੀ ਤੋੜ ਕੇ।
ਸੋ ਵੀਰੋ ਵੱਡੇ ਕੱਦ ਕਾਠ ਦੇ ਵਿੱਚ ਆ ਗਈ, ਦੂਸਰਾ ਸੂਆ, ਤਾਜੀ ਸੂਈ ਸਵਾਈ, ਕੱਲ ਸ਼ਾਮ ਦੀ ਸੂਈ ਵੀ ਆ, ਬੋਲੇ ਤੋਂ ਬਿਲਕੁਲ ਸਾਫ਼ ਆ ਗਈ।
ਨਾੜਾਂ ਦੇ ਖੁੱਲੇ ਵੀ ਦੇ ਵੀਰੇ ਬਹੁਤ ਸੋਹਣੀ ਆ
ਤੇ ਵਿੱਚ ਵੀਰ ਕਹਿੰਦਾ ਲੇਵੇ ਹੈ ਨਹੀਂ, ਕਿਉਂਕਿ ਗਰਮੀ ਦਾ ਟਾਈਮ ਆ ਬਾਈ ਜੀ, ਦੁੱਧ ਛੱਡਿਆ ਗਾਵਾਂ ਥੱਲੇ ਨਹੀਂ ਜਾਂਦਾ ਤੇ ਦੁੱਧ
ਵੀਰੇ। ਛੱਡ ਕੇ ਤਾਂ ਦੁੱਧ ਫਿਰ ਕੱਲ ਨੂੰ ਫੇਰ ਵੀਰੇ ਸੁਬਾਹ ਵੇਚਣੀਆਂ ਨੇ, ਕਿਵੇਂ ਬੰਨ੍ਹਗੀਆਂ ਬਾਈ ਜੀ।
ਨਾ ਬੰਨ ਕੇ, ਤੇ ਨਾਲੇ ਬਾਕੀ ਬਿਮਾਰੀ ਦਾ ਡਰ ਰਹਿੰਦਾ ਹੈਗਾ
ਹਾਂ ਉਹ ਨਹੀਂ ਹੁੰਦਾ ਵੀਰੇ, ਉਹ ਕੰਮ ਨਹੀਂ ਹੁੰਦੇ ਕਿ ਐ ਨਿਚੋੜ ਕੇ ਲਾਉਣੇ। ਉਹ ਤਾਂ ਵੀਰੇ ਜਾਨਵਰ ਨੇ ਦੱਸਣਾ ਵੀ ਮੈਂ ਕਿੰਨਾ ਦੇਊਂਗੀ।
ਜੀ।
ਹੁਣ ਇਹਨੇ ਦੱਸਣਾਗਾ ਵੀਰੇ, ਹੁਣ ਇਹ ਤਾਂ ਕੋਈ ਐ ਨਹੀਂ ਕਹੂ ਵੀਰ ਵੀ 15 ਹੀ ਦੇਊ ਇਹ ਵੀਰੇ, ਤਾਂ ਕੁਆਲਿਟੀ ਦੱਸੂਗੀ।
ਜੀ।
ਹੁਣ ਸਾਡੇ ਕੋਲੇ ਮੈਂ ਇਹਦਾ ਨਹੀਂ ਵੀਰੇ ਕਹਿੰਦਾ ਵੀ 18 ਮੇਰੇ ਕੋਲੇ 20 ਆ, ਕਿਉਂਕਿ ਸੂਈ ਕੱਲ ਸਾਮੀ ਆ ਵੀਰੇ, ਘੱਟੋ ਘੱਟ 3-4 ਦਿਨਾਂ ਚ ਵੀਰੇ ਬੋਲੇ ਤੇ ਜਾ ਕੇ ਤੁਰੂਗੀ, ਫੇਰ ਦੱਸੂ ਵੀ ਮੈਂ ਕਿੰਨਾ ਦਿੰਦੀ ਆਗੀ।
ਜੀ। ਹਾਲੇ ਕੋਈ ਪਤਾ ਨਹੀਂ ਜੀ।
ਤੇ ਹੁਣ ਜਾਣੀ ਪਰ ਅਸੀਂ ਜਾਣੀ ਵੀਡੀਓ ਦਾ ਇਹਦਾ ਰੇਟ ਬੋਲਤਾ, ਸਾਡੀ 70 ਦੀ ਵੀਰੇ ਖਰੀਦੀ ਵੀ ਆ, ਜਿੱਥੋਂ ਖਰੀਦੀ ਵਾ ਐਡਰੈਸ ਦੱਸ ਦੂ ਕਿੱਥੋਂ ਲਈ ਆ।
ਜੀ ਜੀ।
ਵੱਡੇ ਕੰਮ ਇਹਦਾ 5000 ਕਹਿ ਕੇ ਲਵਾਂਗੇ ਵੀਰੇ, 75 ਦੀ ਦੇਵਾਂਗੇ। ਪਰ ਸਾਡੇ ਕੋਲੇ ਕੱਲ ਨੂੰ ਇੱਥੇ ਦੋ ਥਾਈਂ ਵਿਕੂਗੀ, ਹਾਂ, ਹੁਣ ਵੀਰੇ ਪਹਿਲਾਂ ਜਦ ਕਿਸੇ ਮੰਡੀ 'ਚ ਪਾਣਾ 85,000 ਦੀ ਵੀਰੇ ਗੱਡੀ ਉਤਰਦੀ ਹੋਊਗੀ।
ਜੀ, ਨਾੜ ਨੂੜ ਚੰਗੀ ਹੈ ਦੁੱਧ। ਜੀ।
ਆਹ ਚੀਜ਼ਾਂ ਸਾਡੇ ਦੀ ਬਾਈ ਦੀ ਕੁਆਲਿਟੀ ਆ। ਸੋਹਣਾ ਥਣ ਲੇਵਾ ਵੀਰੇ, ਪੂਰੀ ਵਧੀਆ ਵੈੜ, ਇਹੋ ਜਿਹੀ ਕੋਈ ਗੱਲ ਨਹੀਂ, ਮੁੱਠੀ ਵਾਲੀ ਚੁਆਈ ਵਧੀਆ।
ਜੀ।
ਬੱਚਾ ਕੀ ਆ ਬੂਟੇ ਦੇ ਮਗਰ? ਬੱਸੀ ਆ, ਚਿੱਟੀ ਬੱਸੀ ਆ, ਚਿੱਟੀ ਬੱਸੀ ਆ ਵੀਰੇ।
ਜੀ,
ਕਿਸੇ ਵੀਰ ਨੇ 10,000 ਦੀ ਕਟਾਉਣੀ ਹੈ ਤਾਂ 65 ਦੀ ਰਹਿ ਗਈ।
ਜਾਇਜ਼ ਗੱਲ ਆ
ਬੱਸੀ ਵੀ ਆਪਾਂ ਵੀਡੀਓ ਦੇ ਬੰਦੇ ਨੇ ਕਹਿੰਦੇ ਕਰਨਾ, ਇਹਦਾ ਆਨਲਾਈਨ ਵੀ ਕਰ ਲਾਂਗੇ, ਇਹੋ ਜਿਹੀ ਕੋਈ ਗੱਲ ਨਹੀਂ ਗੀ।
ਜੀ।
ਸਾਰਾ ਦਿਨ ਇੱਕ ਦੋ ਸੌ ਅਸੀਂ ਆਨਲਾਈਨ ਦਾ ਆਫਰ ਰੱਖ ਲੈਣੇ ਹੁੰਦੇ ਆਂਗੇ।
ਜੀ, ਜਿਹੜੀ ਇਹ ਦੇਖ ਰਹੇ ਆ ਜੀ।
ਇਹ ਵੈੜ ਵੀ ਵੀਰੇ ਤਾਜੀ ਸੂਈ ਆ।
ਜੀ।
ਇਹਦੇ ਥੱਲੇ ਵੀਰੇ, ਇਹ ਪਰਸੋਂ ਦੀ ਸੂਈ ਆ, ਇਹਦੇ ਥੱਲੇ 16 ਕਿਲੋ ਆ, 16 ਤੋਂ 17 ਬਾਈ ਜੀ।
ਅੱਛਾ, 16 17 ਤੋਂ ਸ਼ੁਰੂ ਹੋਈ ਹੈ
16 ਤੋਂ 17 ਵੀਰੇ, ਕੰਡੇ ਵਾਲਾ ਜਿਹੜਾ ਤੋਲਿਆ ਬਹੁਤ ਦੱਸ ਦਾਂਗਾ।
ਜੀ।
ਦੁੱਧ ਵੀਰੇ ਜਿਹਨੇ 16 17 ਦਿੱਤਾ, ਫਿਰ ਕੀ ਦਿੱਤਾ ਦੁੱਧ ਤਾਂ 20 ਚੋਵਾਂਗੇ ਬਾਈ ਜੀ ਇਹਦੇ ਥੱਲੋਂ ਵੀ।
ਜੀ।
ਉਦੋਂ ਅੱਗੇ ਵੀਰੇ ਸਾਹੀਵਾਲ ਤਾਜੀ ਸੂਈ ਰਾਤ ਦੀ, ਬਿਲਕੁਲ ਰਾਤ ਦੀ ਤਾਜੀ ਸੂਈ ਆ ਸਾਹੀਵਾਲ।
ਜੀ।
ਬੱਚਾ ਇਹਦਾ ਦੇਖ ਲੈਣੇ, ਬੱਸੀ ਆ ਵੀਰੇ, ਸਾਹੀਵਾਲ ਦੀ ਬੱਸੀ ਆ ਗਈ, ਬਿਲਕੁਲ ਤਾਜੀ ਸੂਈ ਆ ਵੀਰੇ।
ਜੀ। ਜੀ।
ਦੁੱਧ ਜਾਣੀ ਦੀ ਇਹਨੇ ਕੱਲ ਸਾਮੀ ਵੀ ਵੀਰੇ ਤਕਰੀਬਨ 6 ਕਿਲੋ ਕੱਢਿਆ ਤੇ 5 ਤੋਂ 6 ਕਿਲੋ ਹੀ ਹੁਣ ਕੱਢਿਆ ਗਾ ਦੁੱਧ ਵੀਰੇ।
ਜੀ।
ਮੈਂ ਬਾਹਲਾ ਵੀ ਨਹੀਂ ਮੰਨਦਾ, ਮੈਂ 15 ਕਿਲੋ ਮੰਨਦਾ ਇਹਦਾ।
ਇਹ 15 ਕਿਲੋ ਮੰਨ ਕੇ ਲੈ ਜਾਵਾਂਗਾ।
ਹਾਂ, ਇੱਕ ਮੇਰੇ ਕੋਲ ਲਾਲ ਡੱਬੀ ਜੀ ਬੈਠਦੀ ਸੀ ਨਿੱਕੀ ਜੀ, ਪਿਛਲੀ ਵੀਡੀਓ ਦੋ ਵੀਡੀਓ ਦਿਖਾਈ ਸੀ ਮੈਂ, ਪਹਿਲੀ ਵੀਡੀਓ 14 ਕਿਲੋ ਦੁੱਧ ਬੋਲਿਆ ਸੀ, ਦੂਜੀ ਚ 16 ਬੋਲਿਆ ਸੀ।
ਹਾਂ, ਨਿੱਕੀ ਜੀ। ਜੀ।
ਉਹ ਚੰਡੀਗੜ੍ਹ ਦੇ ਕੋਈ ਨੇੜੇ ਵੀਰੇ ਮੁੱਲਾਪੁਰ ਆ ਕੋਈ, ਮੈਂ ਵੀਰਾਂ ਨੂੰ ਵੀਡੀਓ 'ਚ ਵੀ ਬੁਲਾ ਸਕਦਾ, ਨੰਬਰ ਵੀ।
ਜੀ।
ਉਹ ਵੀਰੇ ਕਹਿੰਦੇ 18 ਕਿਲੋ ਦੁੱਧ ਦਿੰਦੀ ਆ ਸਾਡੇ ਕੋਲ, 18 ਕਿਲੋ ਕਹਿੰਦੇ ਹੁਣ ਚੱਲ ਪਈ ਤਾਜੀ ਸੂਈ।
ਅੱਛਾ, ਆਪਾਂ ਕਹਿ ਦਿੰਦੇ ਵੀ ਖਾਣੀ
ਹਾਂ, ਉਹ 20 ਤੇ ਜਾਊਗੀ। ਐ ਹੁੰਦਾ ਵੀਰੇ, ਚਲੋ ਵੀ ਚਲੋ ਮੂਹਰੋਂ ਵੱਧ ਦੀ ਰਿਪੋਰਟ ਆਵੇ ਫੇਰ ਹੀ ਫਾਇਦਾ ਇਹਦਾ।
ਜੀ।
ਆਪਾਂ 15 16 ਕਿਲੋ ਮੰਨਦੇ ਆ, ਪਰ ਦੁੱਧ ਵੀਰੇ ਵੱਧ ਦੇਊਗੀ। ਪਿਓਰ ਸਾਈ ਆ। ਝਾਲਰ ਦੇਖੋ ਇੱਧਰਲੀ ਮਾੜੀ, ਝਾਲਰ ਦੇਖੋ, ਫਰਸ਼ ਤੇ ਲੱਗਣ ਵਾਲੀ ਹੋਈ ਪਈ ਆ ਵੀਰੇ।
ਤੇ ਥਣ ਗੁੱਲੇ ਵਾਲਾ ਜਮਾ
ਥਣ ਗੁੱਲੇ ਵਾਲਾ ਫੁੱਲ ਵੀਰੇ ਦੇਖੋ, ਆ ਆ ਗਈ ਉੱਪਰ ਬੰਨ ਤਾਂ ਝਾਲਰ, ਮੂਹਰਲੇ ਥਣ ਵੱਡੇ, ਮਗਰੋਂ ਢਾਲੂ, ਸਾਰੀ ਕੁਆਲਿਟੀ ਸਾਹੀਵਾਲ ਦੀ।
ਜੀ।
ਬਿਨਾਂ ਨਿਆਣਾ ਪਾਣ ਤੋਂ ਚੋਇਓ, ਠੰਡੀ ਸੀਲ ਫੁੱਲ ਆ ਗਈ।
ਜੀ, ਜਿਹੜੀ ਆਹ ਦੇਖ ਰਹੇ ਆ
ਤੇ ਉਦੋਂ ਅੱਗੇ ਸਾਹੀਵਾਲ ਆ ਗਈ ਵੀਰੇ, ਇਹਨੇ ਥੋੜੀ ਜਿਹੀ ਬੇਮਲੂਮੀ ਇਧਰਲੇ ਥਣ ਤੇ ਸੱਟ ਲੱਗ ਗਈ, ਇਹ ਹੋ ਸਕਦਾ ਲਾਟ ਚ ਨਾਮ ਵੇਚੀਏ।
ਜੀ, ਇਹ ਗੱਭਣ ਆ
ਹਾਂ, ਨਹੀਂ ਸੂਈ ਵੀ ਆ ਵੀਰੇ।
ਜੀ।
ਇਹ ਮੇਰੇ ਕੋਲ ਪਿਛਲੇ ਲਾਟ ਦੀ ਥੋੜੀ ਪ੍ਰੋਬਲਮ ਆ ਗਈ ਸੀ, ਪੰਜ ਛੇ ਬੈੜਾਂ ਹੋਰ ਆਉਂਦੀਆਂ ਨੇ।
ਜੀ। ਜੀ।
ਬਾਕੀ ਬਾਈ ਜੀ ਅੱਜ ਕੋਈ ਵੀ ਵੀਰ ਆਉਣ ਦੀ ਕੋਸ਼ਿਸ਼ ਨਾ ਕਰੇ, ਮਾਲ ਸਾਰਾ ਮਗਰ ਲੱਗੂ। ਮੈਂ ਬਾਹਰ ਜਾਣਾ, ਜਿਹੜੀਆਂ ਬੈੜਾਂ ਪੰਜ ਛੇ ਆਉਣੇ ਦੀ ਪੇਮੈਂਟ ਕਰਨ ਜਾਣਾਗਾ।
ਜੀ।
ਐਂਡ ਤੇ ਗੱਲ ਮੈਂ ਲਾਜ਼ਮੀ ਫੇਰ ਦੁਬਾਰਾ ਕਹਿਣਾ ਵੀਰੇ, ਹੱਥ ਬੰਨ ਕੇ ਕਹਿੰਦੇ ਆ, ਵਾਰ-ਵਾਰ ਹੱਥ ਬੰਨ ਕੇ ਕਹਿੰਦੇ ਆ ਬਾਈ ਜੀ, ਵਪਾਰ ਕਰਦੇ ਆ, ਸਾਹ ਵਾਲੀ ਚੀਜ਼ ਆ, ਘਰ ਦੀ ਇੱਕ ਨਹੀਂ, ਸਾਰੀਆਂ ਬਾਹਰੋਂ ਖਰੀਦੀਆਂ ਨੇ। ਤੁਸੀਂ ਵੀਰੇ ਪੈਸੇ ਲਾਉਣੇ ਆ, ਦੇਖ ਕੇ ਨਿਰਖ ਪਰਖਣਾ ਵੀਰੇ ਖਰੀਦੋ। ਤੁਹਾਨੂੰ ਚੰਗੀ ਲੱਗਦੀ ਆ ਬਾਈ ਜੀ ਖਰੀਦ ਕੇ ਲੈ ਕੇ ਜਾਓ, ਚਾਹੇ 5 ਦਿਨ ਤਸੱਲੀ ਕਰ ਲਓ ਮੇਰੇ ਘਰੇ।
ਜੀ,
ਜਦੋਂ ਬਾਈ ਜੀ ਗੇਟੋਂ ਬਾਹਰ ਬੈਠ ਹੋਊਗੀ, ਮੇਰੀ ਕਿਸੇ ਕਿਸਮ ਦੀ ਕੋਈ ਗਾਰੰਟੀ ਨਹੀਂ ਹੋਊਗੀ। ਤੁਹਾਨੂੰ ਵੀਰੇ ਸਾਡੀ ਇਹ ਗੱਲ ਚੰਗੀ ਲੱਗਦੀ ਆ, ਫਾਰਮ ਤੇ ਬੜਾ ਖਰੀਦਣ ਆ ਜਾਓ, ਨਹੀਂ ਚੰਗੀ ਲੱਗਦੀ ਉਦਾਂ ਗੇੜਾ ਮਾਰਨ ਆ ਜਾਓ, ਤੁਹਾਡਾ ਮੋਸਟ welcome ਹੋਊਗਾ। ਗਾਂ ਚਾਹੇ ਸਾਥੋਂ ਨਾ ਖਰੀਦੋ, ਪਰ ਇਹ ਗੱਲ ਬਾਈ ਕੋਰੀ ਅਸੀਂ ਹੱਥ ਬੰਨ ਕੇ ਕਹਿੰਦੇ ਆ, ਕਿਉਂਕਿ ਵੀਰੇ ਗਰਮੀ ਦੀ ਰੁੱਤ ਆ, ਮੱਛਰ ਦੀ ਰੁੱਤ ਆ ਵੀਰੇ, ਇਹਨਾਂ ਦਾ ਪਤਾ ਕੋਈ ਨਹੀਂ ਲੱਗਦਾ।
ਜਾਇਜ਼ ਗੱਲ ਆ,
ਠੀਕ ਆ ਜੀ।
ਜਾਇਜ਼ ਗੱਲ। ਸੋ ਕਾਫੀ ਨਗ ਵਿਕਰੀ ਵਾਲੇ ਹਾਜ਼ਰ ਆ, ਆ ਕੇ ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਚੈਨਲ ਨੂੰ ਪਿਆਰ ਦੇਣ ਲਈ। ਤਹਿ